ਐਮਐਲਏ ਸਾਹਿਬ ਉਹਦੇ ਮਾਪੇ ਕਹਿ ਰਹੇ ਨੇ ਕਿ ਤੁਹਾਡੇ ਪੀਏ ਨੇ ਉਸ ਦਿਨ ਉਹਨੂੰ ਫੋਨ ਕੀਤਾ ਸੀ ਜਿਸ ਦਿਨ ਉਹਨੇ ਆਤਮ ਹੱਤਿਆ ਕੀਤੀ। ਉਹੀ ਬੋਲ ਰਿਹਾ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਮੇਰੇ ਕਹਿੰਦੇ ਫੋਨ ਕੀਤਾ ਸੀ। ਪਰ ਤੁਸੀਂ ਉਹਦੇ ਤੋਂ ਸਰਪੰਚ ਬਣਾਉਣ ਲਈ ਕਿੰਨੇ ਪੈਸੇ ਲਏ ਸੀ? ਬਿਲਕੁਲ ਇਹ ਇਹ ਬੰਨੋ ਸ਼ਰਮ ਆ ਰਹੀਏ ਇਹ ਗੱਲ ਕਹਿੰਦੇ ਵੀ 50 ਕਰੋੜ ਰੁਪਈਆ ਤੁਸੀਂ ਸਰਪੰਚੀ ਤੋਂ ਕਮਾਇਆ। ਸ਼ਰਮ ਆਉਣੀ ਚਾਹੀਦੀ। ਤੁਸੀਂ ਇੱਕ ਫੈਕਟਰੀ ਵੀ ਲਾਈ ਹੋਈ ਹੈ ਕਿਤੇ ਪਾਸੇ। ਜਿਵੇਂ ਮੈਂ ਫਿਰ ਤੇ ਗੱਲ ਹੋਈ ਕਹਿੰਦੇ ਹਸ ਕੇ ਗੱਲ ਕੀਤੀ ਅ ਸ਼ਰਮੀ ਦਾ ਹਾਸਾ ਹੁੰਦਾ ਹੈ ਤੇ ਤਿੰਨ ਚਾਰ ਤਾਂ ਕੋਠੀਆਂ ਪਾਲੀਆਂ ਤੁਸੀਂ ਹੁਣ ਤੱਕ ਇੰਨੇ ਪੈਸੇ ਕਮਾਏ ਤੁਸੀਂ ਜਦੋਂ ਉਹ ਮੁੰਡੇ ਦਾ ਸੰਸਕਾਰ ਸੀ ਤੁਸੀਂ ਪਹਿਲਾਂ ਗਏ ਪਰ ਅੰਤਮ ਸੰਸਕਾਰ ਵਲੇ ਤੁਸੀਂ ਉੱਥੋਂ ਚਲੇ ਗਏ ਤੁਸੀਂ ਸੰਸਕਾਰ ਤੇ ਕਿਉਂ ਨਹੀਂ ਰੁਕੇ ਇਹ ਜਿਹੜੀ ਬਕਵਾਸ ਬਾਜੀ ਹੈ ਤੇ ਇਹੀ ਬਿਸ਼ਰਮ ਲੋਕ ਕਰ ਰਹੇ ਨੇ ਮੈਂ ਤੁਸੀਂ ਪੁਲਿਸ ਦੇ ਰਾਈਓ ਪੀੜਤ ਪਰਿਵਾਰ ਨੂੰ ਡਰਾ ਰਹੇ ਹੋ ਧਮਕਾ ਰਹੇ ਹੋ ਕਹਿ ਰਹੇ ਹੋ ਕਿ ਤੁਸੀਂ ਨਾ ਬੋਲੋ ਚੁੱਪ ਕਰ ਜਾਓ ਬੀ ਬੇਸ਼ਰਮੀ ਵਾਲੀ ਗੱਲ ਹੈ ਪੰਜਾਬ ਦੇ ਵਿੱਚ 117 ਐਮਐਲਐਮ ਜਿੰਨੇ ਚੁੱਪ ਬੈ ਵੀ ਸੰਵਿਧਾਨਕ ਉਹ ਦੇਖਿਆ ਉਹਨਾਂ ਦਾ ਗੱਭਰੂ ਪੁੱਤ ਮਰਿਆ ਤੇ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਵੀ ਪੈਸੇ ਲੈ ਲਓ ਚੁੱਪ ਕਰ ਜੂ ਇਹ ਤਾਂ ਬੇਸ਼ਰਮੀ ਵਾਲੀ ਗੱਲ ਜਿੰਨੇ ਵੀ ਕਰੀ ਮੈਂ ਜਿੰਨਾ ਉਸ ਨੂੰ ਨੇ ਬੋਲਿਆ ਉਹ ਸਿਰਫ ਉਹ ਉਹ ਕਮੀ ਦੇ ਲੋਕਾਂ ਦੇ ਕਿ 5-5 ਲੱਖ ਤੱਕ ਅਸੀਂ ਘਰੇ ਦੇ ਕੇ ਆਏ ਫਿਰ ਜਦੋਂ ਇਹ ਸਰਪੰਚ ਬਣ ਜਾਂਦਾ ਤਾਂ ਮਤਲਬ ਏ ਮਰਨ ਵਾਲੇ ਸਰਪੰਚ ਤੋਂ ਪੈਸੇ ਤਾਂ ਲਏ ਗਏ ਮਤਲਬ ਪੈਸੇ 10 ਲੱਖ ਰੁਪਏ ਤੇ ਤੋਂ ਲਿਆ ਗਿਆ ਆ ਲਿਆ ਕੇ ਦਿੱਤੇ ਮਾਰਸਾ ਨੇ ਆਪ ਦਿੱਤੇ ਮੱਲੇ ਉੱਤੇ ਸਾਰੀ ਗੱਲ ਕਹੀ ਆ ਉਹ ਬੋਲੀ ਤੇ ਲਾਡੀ ਨੇ ਕਿਹਾ ਵੀ ਤੂੰ ਬੋਲੀ ਤੇਰੀ ਨਹੀਂ ਹੋਣੀ ਕਿ ਜੇ ਤੂੰ 2 ਲੱਖ ਰੁਪਏ ਦੇ ਦੇ ਤਾਂ ਫਿਰ ਬੋਲੀ ਕਰਾਂਗੇ ਤੇ 2 ਲੱਖ ਰੁਪਏ ਦਿੱਤਾ ਇਹ ਮੇਰੇ ਕੋਲ ਹੀ ਬੈਠਾ ਸੀ ਤੁਸੀਂ ਜਦੋਂ ਮੰਤਰੀ ਸੀ ਤਾਂ ਤੁਹਾਨੂੰ ਮੰਤਰੀ ਪਦ ਤੋਂ ਇਸ ਕਰਕੇ ਲਾਇਆ ਗਿਆ ਸੀ ਕਿਉਂਕਿ ਪਾਰਟੀ ਨੇ ਸਾਬਤ ਹੋ ਗਿਆ ਸੀ ਵੀ ਤੁਸੀਂ ਪੈਸੇ ਖਾਂਦੇ ਹੋ ਤੁਸੀਂ ਭ੍ਰਿਸ਼ਟਾਚਾਰ ਕਰਦੇ ਹੋ ਬਿਲਕੁਲ ਮੇਰੇ ਮਨ ਕਿਉਂ ਪੈਣੇ ਕਿ ਰਾਜਸੀ ਬਰਾਦੀ ਦੇ ਵਿੱਚ ਇੱਕ ਫੌਜਾਸੀ ਨਵੀਰਵਾਰ ਹੈ ਜਿਹੜਾ ਕੰਪੀਟੈਂਟ ਹੈ ਮੈਂ ਇਹਨਾਂ ਜਿਹੜੇ ਕਬੀਲੀ ਗੰਦੀ ਰਾਜਨੀਤੀ ਕਰਦੇ ਨੇ ਚੈਲੰਜ ਕਰਦਾ ਤਾਂ ਜਿਸ ਦਿਨ ਉਹ ਮੁੰਡੇ ਦੀ ਮੌਤ ਹੋਈ ਤੇ ਤੁਸੀਂ ਉਹਦੇ ਘਰ ਉਹਦੇ ਸੰਸਕਾਰ ਤੇ ਗਏ ਸੀ ਕਿ ਉਹਨਾਂ ਨੂੰ ਚੁੱਪ ਕਰਾਉਣ ਲਈ ਗਏ ਸੀ ਮੈਨੂੰ ਜਦੋਂ ਉਹ ਮੌਤ ਹੋਈ ਤਾਂ ਸਵੇਰੇ 6 ਵਜੇ ਵੀ ਤੇ ਕਰਨ ਦਾ ਫੋਨ ਆ ਜਾਂਦਾ ਅੰਦਰ ਵਾਰਸਾਂ ਨੇ ਬਿਠਾਇਆ ਸੀ ਅੰਦਰ ਕੋਈ ਝਗੜਾ ਵੀ ਹੋਇਆ ਹੈ ਕਹਿ ਰਹੇ ਆ ਕਿ ਅੰਦਰ ਤੁਹਾਡੇ ਪੀਏ ਦੇ ਕੋਈ ਬੰਦੇ ਗਲ ਵੀ ਪਏ ਆ ਉਹਨੇ ਕੁੱਟਿਆ ਵੀ ਹੈ ਪਰ ਮੇਰੇ ਗਨਮਨ ਮੇਰੇ ਉਹਦੀ ਗੰਦੀ ਕਫੂ ਉਹਨੇ ਸਾਰਾ ਕੋੜਾ ਪਾਇਆ ਜਿੰਦਾ ਖਲਾਰਾ ਪਿਆ ਜੋ ਪਰਿਵਾਰ ਨੂੰ ਪਰੇਸ਼ਾਨ ਕੀਤਾ ਕੋਸ਼ਸ਼ ਕਰਦੇ ਇਥੇ ਬੋਲ ਕੇ ਤੁਹਾਡਾ ਕੀ ਆਮਲਾ ਸ਼ਾਮਲਾ ਸਾਲਿਆ ਪੈ ਤੇਥੋਂ ਮੰਗ ਕੇ ਖਾਦਾ ਬਕਵਾਸ ਕਰਨਾ ਚੰਗੀ ਗੱਲ ਨਹੀਂ ਵਿੱਚ ਬੋਲਦੇ ਪਰ ਚਾਜ ਨਾਲ ਤਾਂ ਬੋਲੋ ਯਾਰ ਇਹ ਚੰਬੇ ਵਾਲੀ ਗੱਲ ਹੋ ਗਈ ਤੇ ਜਿਹੜਾ ਮੈਂ ਪੂਰਨੇ ਪਾਰ ਰਿਹਾ ਜੋ ਮੈਂ ਸਮਾਜ ਨੂੰ ਉਜਾਗਰ ਕਰ ਰਿਹਾ ਕੋਈ ਵੀ ਉਸ ਮੁੰਡੇ ਨੇ ਗੋਲੀ ਤਾਂ ਮਾਰੀ ਆਪਣੇ ਆਪ ਨੂੰ ਆਤਮ ਹੱਤਿਆ ਤਾਂ ਕੀਤੀ ਹੈ ਖੁਸ਼ੀ ਨਾਲ ਤਾਂ ਕੋਈ ਆਤਮ ਹੱਤਿਆ ਕਰਦਾ ਨਹੀਂ ਕਿਸੇ ਵੱਡੇ ਦਬਾਅ ਕਰਕੇ ਕੀਤੀ ਹੈ ਫਿਰ ਉਹਦੇ ਤੇ ਦਬਾਅ ਕੀ ਦਾ ਸੀ ਅਜਾਜ ਜੀ ਜਿਹੜੇ ਹਾਲਾਤ ਹੁੰਦੇ ਨੇ ਤੁਸੀਂ ਐਮਐਲਏ ਸਾਹਿਬ ਪਿਛਲੇ ਦਿਨਾਂ ਤੋਂ ਪੱਤਰਕਾਰਾਂ ਦਾ ਮੀਡੀਆ ਦੇ ਫੋਨ ਨਹੀਂ ਚੱਕ ਰਹੇ ਤੁਸੀਂ ਕਿਸੇ ਨੂੰ ਰਿਪਲਾਈ ਨਹੀਂ ਦੇ ਰਹੇ ਕਿ ਅਜਾਜ ਜੀ ਡਿਊਟੀ ਲੱਗੀ ਹੋਈ ਹੈ ਇੱਥਰ ਪਿਆਰੋ ਗੁਰੂ ਹਰ ਸਹਾਏ ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਮੁੱਦਾ ਪੱਕ ਚੁੱਕਿਆ ਇਸ ਵਕਤ ਆਪਣੇ ਨਾਲ ਨੇ ਹਲਕਾ ਐਮਐਲਏ ਫੌਜਾ ਸਰਾਰੀ ਜੀ ਐਮਐਲਏ ਸਾਹਿਬ ਤੁਹਾਡੇ ਉੱਪਰ ਇੱਕ ਬਹੁਤ ਵੱਡਾ ਦੋਸ਼ ਲੱਗ ਰਿਹਾ ਹੈ ਔਰ ਅੱਜ ਤੁਹਾਡੇ ਖਿਲਾਫ ਲੱਖੋ ਕੇ ਥਾਣੇ ਦੇ ਅੱਗੇ ਧਰਨਾ ਲਾਇਆ ਗਿਆ ਉਸ ਤੋਂ ਬਾਅਦ ਰੋਡ ਜਾਮ ਕੀਤਾ ਗਿਆ ਪਿਛਲੇ ਦਿਨੀ ਜਿਹੜਾ ਇੱਕ ਨੌਜਵਾਨ ਸਰਪੰਚ ਮੁੰਡਾ ਜਸ਼ਨ ਬਾਵਾ ਜਿਹੜਾ ਗੋਲੀ ਮਾਰ ਕੇ ਆਪਣੇ ਆਪ ਨੂੰ ਆਤਮ ਹੱਤਿਆ ਕਰ ਗਿਆ ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਤੇ ਤੁਹਾਡੇ ਪੀਏ ਨੇ ਪਹਿਲਾਂ ਉਹਨੂੰ ਸਰਪੰਚ ਬਣਾਉਣ ਲਈ 13 ਲੱਖ ਰੁਪਏ ਲਿਆ ਤੇ ਫਿਰ ਉਹਦੀ ਮੌਤ ਤੋਂ ਕੁਝ ਦਿਨ ਪਹਿਲਾਂ 2 ਲੱਖ ਰੁਪਏ ਮੰਗਾਏ ਗਏ ਤੇ ਫਿਰ ਹੋਰ ਮੰਗੇ ਜਾ ਰਹੇ ਸੀ ਤੇ ਇਸ ਦਬਾਅ ਕਾਰਨ ਉਹ ਆਤਮ ਹੱਤਿਆ ਕਰ ਗਿਆ ਸਰਸਰ ਝੂਠ ਹੈ ਜਿੰਨਾ ਵੀ ਤੁਸੀਂ ਬੋਲਿਆ ਕੋਈ ਸਚਾਈ ਨਹੀਂ ਇੱਕ ਪੈਸਾ ਵੀ ਸਚਾਈ ਨਹੀਂ ਹੈ ਕਿ ਉਹਦੀ ਜਿਸ ਤਰ੍ਹਾਂ ਦੀ ਕਹਾਣੀ ਹੈ ਜਸ਼ਨ ਦੀ ਜਸ਼ਨ ਆਵਾ ਦੀ ਪਾਰਟੀ ਦਾ ਹਿੱਸਾ ਸੀ ਪਹਿਲਾ ਤਾਂ ਮੈਨੂੰ ਬੜਾ ਹੀ ਅਫਸੋਸ ਹੈ ਕਿ ਇੱਕ ਨੌਜਵਾਨ ਬੱਚਾ ਜੀ ਦੀ ਭਾਵਨਾ ਸੀ ਸਰਪੰਚ ਬਣ ਕੇ ਕੋਈ ਚੰਗਾ ਕੰਮ ਕਰਦੀ ਅਫਸੋਸਾ ਹੈ ਕਿ ਉਹਦੀ ਮੌਤ ਮਨੁੱਖ ਦੀ ਮੌਤ ਹੋਈ ਮੜੀ ਕਲ ਹੋਈ ਜਿਹੜੇ ਦੋਸ਼ ਨੇ ਇਹ ਕੁਝ ਸ਼ਰਾਰਤੀ ਅੰਸਰ ਨੇ ਕਿਉਂਕਿ ਮੈਨੂੰ ਜਦੋਂ ਉਹਦੀ ਮੌਤ ਹੁੰਦੀ ਹੈ 31 ਤਰੀਕ ਨੂੰ ਅਸੀਂ ਉੱਥੇ ਗਏ ਸੀ ਯੁੱਧ ਨਸ਼ਿਆਂ ਵਿਰੁੱਧ ਸਕੂਲ ਦੇ ਵਿੱਚ ਤੇ ਉੱਥੇ ਪਹੁੰਚ ਕੇ ਮੈਂ ਆਪਣੇ ਪੀਰ ਨੂੰ ਕਿਹਾ ਮੈਂ ਅਲੱਡੀ ਫੋਨ ਕਰ ਤੇ ਜਸ਼ਨ ਹੈ ਨਹੀਂ ਸਰਪੰਚ ਦਾ ਉਹਨਾ ਚੰਗੀ ਗੱਲ ਸੀ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਹੂੰ ਉਹਨੇ ਫੋਨ ਕੀਤਾ ਤੇ ਮੈਨੂੰ ਕਹਿੰਦੇ ਵੀ ਸਤਾਂ ਅਮਰਸਰ ਸਾਹਿਬ ਕਹ ਰਿਹਾ ਤੇ ਮੈਂ ਚੰਗੀ ਗੱਲ ਹੈ ਰੱਬ ਦਾ ਨਾਮ ਲੈ ਰਿਹਾ ਤੇ ਕੋਈ ਗੱਲ ਨਹੀਂ ਆਪਾਂ ਕਰਦੇ ਹੋਰ ਪਿੰਡ ਦੇ ਬੰਦੇ ਆ ਗਏ ਸੀ ਆਪਣਾ ਉਹ ਕੰਮ ਪੂਰਾ ਕਰਕੇ ਚਲੇ ਗਏ ਹੂੰ ਉਸ ਤੋਂ ਬਾਅਦ ਰਾਤ ਨੂੰ ਜੋ ਘਟਨਾ ਵਾਪਰੀ ਮਾਪੇ ਦੇ ਕੋਲੇ ਹੋਈ ਆ ਉਹਦੇ ਬਾਪ ਨੂੰ ਪਤਾ ਜਾਂ ਪਰਿਵਾਰ ਨੂੰ ਪਤਾ ਕੋਲ ਕੋਈ ਨਹੀਂ ਸੀ ਐਮਐਲਏ ਸਾਹਿਬ ਉਹਦੇ ਮਾਪੇ ਕਹਿ ਰਹੇ ਨੇ ਕਿ ਤੁਹਾਡੇ ਪੀਏ ਨੇ ਉਸ ਦਿਨ ਉਹਨੂੰ ਫੋਨ ਕੀਤਾ ਸੀ ਜਿਸ ਦਿਨ ਉਹਨੇ ਆਤਮ ਹੱਤਿਆ ਕੀਤੀ। ਉਹੀ ਮੈਂ ਕਹਿ ਰਿਹਾ ਮੈਂ ਤਾਂ ਤੁਹਾਨੂੰ ਪਹਿਲਾਂ ਦੱਸ ਦਿੱਤਾ ਕਿ ਮੇਰੇ ਕਹਨ ਤੇ ਫੋਨ ਕੀਤਾ ਸੀ ਕਿ ਲੱਡੀ ਫੋਨ ਕਰਕੇ ਪੁੱਛੋ ਵੀ ਜਸ਼ਨ ਇੱਥੇ ਹੈ ਨਹੀਂ ਸਰਪੰਚ ਦਾ ਹੋਣਾ ਚੰਗੀ ਗੱਲ ਹੈ ਜਦੋਂ ਇੱਕ ਤੋਂ ਵੈਸੇ ਬੱਚਾ ਆਪ ਹੀ ਸਪੋਰਟਸਮੈਨ ਹੈ। ਤਾਂ ਆਪਾਂ ਯੁੱਧ ਨਸ਼ਾ ਵਿਰੁੱਧ ਗੱਲ ਕਰਨੀ ਹੈ। ਤੇ ਜਸ਼ਨ ਦਾ ਹੋਣਾ ਜ਼ਰੂਰੀ ਸੀ। ਉਹਨੇ ਕਾਲ ਕੀਤੀ ਮੇਰੇ ਕਹਨ ਤੇ ਕੀਤੀ। ਕਿ ਜਦੋਂ ਉਹਨੇ ਮੈਨੂੰ ਕਹਿੰਦਾ ਵੀ ਉਹ ਕਹਿੰਦਾ ਵੀ ਅਮਰਸਰ ਗਿਆ ਹਾਂ। ਮਚਰ ਚੰਗੀ ਗੱਲ ਰੱਬ ਦੇ ਕਰ ਗਿਆ ਕੋਈ ਰੱਬ ਦਾ ਨਾਮ ਲੈਣ ਗਿਆ ਤਾਂ ਕੋਈ ਗੱਲ ਨਹੀਂ ਆਪਾਂ ਉਹ ਮੇਰੇ ਕਹਿੰਦੇ ਫੋਨ ਕੀਤਾ ਸੀ ਹਮ ਪਰ ਤੁਸੀਂ ਉਹਦੇ ਤੋਂ ਸਰਪੰਚ ਬਣਾਉਣ ਲਈ ਕਿੰਨੇ ਪੈਸੇ ਲਏ ਸੀ ਬਿਲਕੁਲ ਇਹ ਮੈਨੂੰ ਸ਼ਰਮ ਆ ਰਹੀ ਹੈ ਇਹ ਗੱਲ ਕਹਿੰਦੇ ਵੀ ਜਿਨ੍ਹਾਂ ਲੋਕਾਂ ਨੇ ਲਏ ਸੀ ਉਹਦਾ ਨਾਂ ਨਹੀਂ ਲਿਆ ਸੱਚ ਤਾਂ ਇਹ ਹੈ ਕਿ ਉਹਨੂੰ ਕਿਹਨਾਂ ਨੇ ਲਏ ਸੀ ਪੈਸੇ ਜਿਨ੍ਹਾਂ ਬਤਾ ਦਾਂ ਹਮ ਕਿ ਉਸ ਸ਼ਖਸ ਨੂੰ ਇਹ ਪਤਾ ਸੀ ਕਿ ਮੈਂ ਵੋਟਾਂ ਨਾਲ ਸਰਪੰਚ ਨਹੀਂ ਬਣ ਸਕਦਾ ਉਹ ਕਿਤੇ ਮਾਰ ਥੱਲੇ ਆ ਗਿਆ ਇੱਕ ਕਰਨ ਨਿੱਜਰ ਆਪਣੇ ਆਮਾਦੀ ਪਾਰਟੀ ਦਾ ਹੀ ਆ ਕੋਈ ਨੇੜੇ ਵਾਲਾ ਹੀ ਆ ਹੂੰ ਉਸ ਸੱਜਣ ਨੇ ਉਹਨੂੰ ਕਿਤੇ ਪਰਮਾ ਲਿਆ ਨੌਜਾਨ ਬੱਚਾ ਸੀ ਉਹਨੇ ਕਿਹਾ ਸੀ ਕਿ ਮੈਂ ਪੈਸਿਆਂ ਨਾਲ ਮਤਲਬ ਮੈਂ ਵੋਟਾਂ ਨਾਲ ਤਾਂ ਬਣ ਨਹੀਂ ਸਕਦਾ ਕਿਉਂਕਿ ਉੱਥੇ ਐਸ்சிਪੀ ਚਾਰੇ ਦੇ ਸਾਡੇ ਇੱਕ ਤਿੰਨ ਵੋਟ ਤੋਂ ਵੋਟ ਹੈ ਤੇ ਕੁਝ ਬੀਸੀ ਨੇ 150 ਤੇ ਕੋਈ ਉੱਥੇ 60 70 ਵੋਟਾਂ ਜੱਟ ਸਿੰਘ ਪਾਈ ਚਾਰੀ ਇੱਕ ਖਤਰੀ ਪਰਾਰ ਤਿੰਨ ਘਰ ਸੀ ਤੇ ਵੋਟਾਂ ਨਾਲ ਤਾਂ ਬਣ ਨਹੀਂ ਸਕਦੇ ਸੀ ਇਹ ਨੇ ਉਹ ਦੇ ਨਾਲ ਕਰਨੀ ਜਰ ਨਾਲ ਜਗਾੜ ਬਣਾ ਲਿਆ ਕਿ ਪੈਸਿਆਂ ਨਾਲ ਆਪਾਂ ਕਾਜ ਕੁਝ ਰੱਦ ਕਰਾ ਦਿਆਂਗੇ ਉਹ ਉਹਨੇ ਜਿਹੜੇ ਉਹਦੇ ਵਾਰਸ ਆਏ ਸੀ ਮੇਰੇ ਕੋਲੇ ਉਹਦੀ ਮੌਤ ਹੁੰਦੀ ਹੈ 31 ਤਰੀਕ ਨੂੰ ਹਮ ਇੱਕ ਨੂੰ ਛੱਡ ਕੇ ਤੇ 2 ਤਰੀਕ ਨੂੰ ਆਏ ਸੀ ਮੇਰੇ ਕੋਲੇ ਮੈਨੂੰ ਜਵਾਨੀ ਯਾਦ ਵੀ ਹੈਗਾ ਜਿਹਦੇ ਵਿੱਚ ਰਜਿੰਦਰ ਸਿੰਘ ਮਲਕਜਾਦਾ ਸਾਫਾ ਸਰਪੰਚ ਸੀ ਹਮ ਬੋਬੀ ਫੁੱਫੜ ਸੀ ਸ਼ਰੀਵਾਲਾ ਦਪਿੰਦਰ ਸੋਢੀ ਐਕਸ ਸਰਪੰਚ ਉਹ ਬਣਵਈਆ ਇਹਨਾਂ ਦਾ ਇੱਕ ਪ੍ਰਿੰਸ ਭੋਲੋ ਵਾਲੀਆ ਲੱਪਿਓ ਤੋਂ ਆਏ ਸੀਗੇ ਬਿੱਲਾ ਤਾਂ ਹੁਣ ਪੰਜੇ ਕਿਤਾੜ ਇੱਕ ਸਾਕਾ ਪੁੱਫੜ ਸੀ ਤੇ ਇੱਕ ਮਾਮਾ ਸੀ ਇਹ ਉੱਥੇ ਮੇਰੇ ਕੋਲੇ ਆਏ ਤੇ ਇਹਨਾਂ ਨੇ ਸਾਰੀ ਗੱਲਬਾਤ ਦੱਸੀ ਹਮ ਮੈਂ ਕਰਨੀ ਜਰ ਨੂੰ ਫੋਨ ਕੀਤਾ ਮੈਂ ਕਰਨ ਜੇ ਕੋ ਜਰੂਰੀ ਕੰਮ ਹੈ ਤੇ ਦਫਤਰ ਜਾਓ ਪਹਿਲਾਂ ਕਹਿੰਦਾ ਮੈਂ ਆਉਣਾ ਜਦੋਂ 5-7 ਮਿੰਟ ਬੀਤ ਗਏ ਮੈਂ ਕਿਹਾ ਇ tanto ਵੱਡਾ ਤਾਂ ਰਾਹ ਵੀ ਨਹੀਂ ਜ਼ਿਆਦਾ ਤੇ ਆਉਣਾ ਚਾਹੀਦਾ ਫਿਰ ਨਾਲ ਪੁੱਛਿਆ ਵੀ ਕਰਨ ਤੂੰ ਅਜੇ ਆਇਆ ਨਹੀਂ ਉਹ ਮੈਂ ਠੀਕ ਨਹੀਂ ਜੀ ਘਰ ਦੇ ਕਹਿੰਦੇ ਤੇਰਾ ਬੀਪੀ ਵਧਿਆ ਤੇ ਤੂੰ ਰਹਿਣ ਦੇ ਤੇ ਮੈਂ ਨਹੀਂ ਆ ਰਿਹਾ ਤੇ ਮੈਂ ਕੋਲ ਬੈਠੇ ਗੱਲ ਕਰ ਫਰੀ ਹੈਂਡ ਸਪੀਕਰ ਕਰ ਲਿਆ ਮੇਜ਼ ਤੇ ਰੱਖਤਾ ਸਾਰੇ ਆਸ-ਪਾਸੇ ਬੈਠੇ ਆ ਮੈਂ ਕਿਹਾ ਦੇ ਜਵਾਬ ਇਹਨਾਂ ਨੂੰ ਹਾਂ ਆ ਬੈਠੇ ਆ ਉਹਦਾ ਜਿਹੜਾ ਫੁੱਫੜ ਸੀ ਬੋਬੀ ਤੇ ਬਣਵਾਈਆ ਇਹ ਦੋਨੋਂ ਕਹਿ ਰਹੇ ਨੇ ਵੀ ਤੈਨੂੰ ਘਰੇ ਦੇ ਕੇ ਆਂ ਹਾਂ ਉਹਨਾਂ ਨੇ ਦੱਸਿਆ ਫਿਰ ਕਹਿੰਦੇ ਵੀ ਤੈਨੂੰ ਅਸੀਂ 5-5000 ਕਰਕੇ ਦਿੱਤਾ ਨਹੀਂ ਘਰੇ ਦੇ ਕੇ ਆਂ ਹਾਂ 5-5000 ਸੌਰੀ 5-5 ਲੱਖ 5-5 ਲੱਖ ਸੌ ਬੋਲਰ ਚ ਗਲਤੀ ਹੋ ਗਈ ਕਿ 5-5 ਲੱਖ ਤੈਨੂੰ ਅਸੀਂ ਘਰੇ ਦੇ ਕੇ ਆਂ ਹਾਂ ਫੇਰ ਜਦੋਂ ਇਹ ਸਰਪੰਚ ਬਣ ਜਾਂਦਾ ਮਤਲਬ ਇਹ ਮਰਨ ਵਾਲੇ ਸਰਪੰਚ ਤੋਂ ਪੈਸੇ ਤਾਂ ਲਏ ਗਏ ਮਤਲਬ ਪੈਸੇ 10 ਲੱਖ ਰੁਪਏ ਦੇ ਤੋਂ ਲਿਆ ਗਿਆ ਆ ਲਿਆ ਕੇ ਦਿੱਤੇ ਵਾਰਸਾਂ ਨੇ ਆਪ ਦਿੱਤੇ ਉਹ ਮੰਨੇ ਉੱਥੇ ਸਾਰੀ ਗੱਲ ਕਹੀ ਹੈ ਮੈਂ ਇਹ ਵੀ ਕਹਤਾ ਵੀ ਪੈਸੇ ਤੁਸੀਂ ਦੇਣੇ ਨਹੀਂ ਸੀ ਅਜੀ ਅਸੀਂ ਨਹੀਂ ਦਿੰਦੇ ਸੀ ਤਾਂ ਮੁੰਡਾ ਕਹਿੰਦਾ ਮੈਂ ਗੋਲੀ ਮਾਰੂਗਾ ਨਹੀਂ ਦਿੱਤੇ ਕਿੰਨੂ 10 ਲੱਖ ਰੁਪਏ ਉਹਨਾਂ ਦੇ ਘਰ ਜਾ ਕੇ ਕਰ ਲੂ ਦਿੱਤੇ ਇਹਨਾਂ ਨੇ ਕਰਨੀ ਜਰ ਨੂੰ ਤੇ ਉਹਨੇ ਦਾਹਾਂ ਜਿਗਾੜ ਕੀ ਬਣਾਇਆ ਕਿ ਜਿਹੜਾ ਆਰਓ ਸੀਗਾ ਰਿਟਰਨਿੰਗ ਅਫਸਰ ਹੂੰ ਉਹਨੇ ਨਾਲ ਤਾਲਮੇਲ ਕੀਤਾ ਵੀ ਕਾਗਜ਼ ਰੱਦ ਕਰਨੇ ਹੂੰ ਤੇ ਉਹ ਜਿਹੜੇ ਦੂਜੇ ਸੀ ਕਾਗਜ਼ ਉਹਨਾਂ ਦੇ ਰੱਦ ਕਰਾਤੇ ਸਰਪੰਚ ਦੀ ਚੋਣ ਹੀ ਨਹੀਂ ਹੋਈ ਇਹ ਨਿਰਵਰੋਧੀ ਸਰਪੰਚ ਬਣ ਜਾਂਦਾ ਹੂੰ ਤੇ ਮੈਂਬਰ ਉਹਨਾਂ ਦੇ ਜਿੱਤ ਜਾਂਦੇ ਫਿਰ ਕੀ ਹੁੰਦਾ ਕਿ ਦੋ ਤਿੰਨ ਦਿਨ ਕਿਤੇ ਜਿੱਤਣ ਤੋਂ ਜਦੋਂ ਇਲੈਕਸ਼ਨ ਨਹੀਂ ਜਿਹੜਾ ਉਹ ਕਰਨ ਹੈ ਜਿਨੇ 10 ਲੱਖ ਰੁਪਈਆ ਜਸ਼ਨ ਬਾਵਾ ਦੇ ਪਰਿਵਾਰ ਤੋਂ ਲਿਆ ਉਹਦੀ ਇੰਨੀ ਪਾਵਰ ਉਹਦੀ ਇੰਨੀ ਚੱਲਦੀ ਸੀ ਵੀ ਉਹਨੇ ਕਾਗਜ਼ ਰੱਦ ਕਰਾਤੇ ਦੂਜੀ ਪਾਰਟੀ ਨੇ ਹੋ ਸਕਦਾ ਕਿਉਂਕਿ ਅੱਜ ਕੱਲ ਅਫਸਰਸ਼ਾਈਜ਼ ਇਸ ਤਰ੍ਹਾਂ ਦੀ ਹੈ ਉਹ ਜਿਵੇਂ ਅੰਨੀ ਪਿੰਦੇ ਕੋਤੇ ਚੱਟਣ ਵਾਲੀ ਗੱਲ ਹੋ ਬਣ ਗਈ ਕਿ ਉਹਨੇ ਕਿਤੇ ਜਿਗਾਰਡ ਬਣਾਇਆ ਤਾਂ ਫੇਰ ਹੀ ਹੋਇਆ ਉਹਦਾ ਨਾਮ ਵੀ ਦਿੱਤਾ ਉਹਨਾਂ ਨੇ ਉਹਦਾ ਨਾਮ ਸ਼ਾਇਦ ਕੋ ਆਰ ਉਹਦਾ ਮੈਨ ਨਹੀਂ ਪਤਾ ਕੋ ਮੈਥ ਟੀਚਰ ਹੈ ਹੋ ਸਕਦਾ ਲੈਕਚਰਰ ਹੋਵੇ ਮੈਥ ਦਾ ਜਿਹਨੂੰ ਇਹਨਾਂ ਨੇ ਜਿਗਾਰਡ ਬਣਾਇਆ ਉਹ ਫਿਰ ਮੈਂ ਕਿਹਾ ਵੀ ਫੇਰ ਕੀ ਹੋਇਆ ਫਿਰ ਕਹਿੰਦੇ ਜੀ ਅਸੀਂ ਜਦੋਂ ਸਰਪੰਚੀ ਦਾ ਸਾਨੂੰ ਸਰਟੀਫਿਕੇਟ ਨਹੀਂ ਮਿਲ ਰਿਹਾ ਸੀ ਅਸੀਂ ਫੇਰ ਕਰਨ ਕੋਲੇ ਗਏ ਇਹ ਕਰਨ ਸਾਨੂੰ ਉਹ ਸਰਟੀਫਿਕੇਟ ਨਹੀਂ ਦੇ ਰਿਹਾ ਇਹ ਕਹਿੰਦਾ ਵੀ 4 ਲੱਖ ਲੱਗਣਾ ਹੈ ਕਹਿੰਦੇ ਯਾਰ ਗਰੀਬ ਬੰਦੇ ਆ ਪਹਿਲਾਂ ਅਸੀਂ ਆਪਣੇ ਕੋਲ ਦਿੱਤੇ ਇਹਦੇ ਕੋਲ ਤਾਂ ਪੈਸੇ ਹੀ ਕੋਈ ਨਹੀਂ ਇਹ ਤਾਂ ਅਸੀਂ ਤਾਂ ਦਿੱਤੇ ਕਹਿੰਦਾ ਵੀ ਜੇ ਨਾ ਦਿਓਗੇ ਤਾਂ ਮੈਂ ਗੋਲੀ ਮਾਰੂੰਗਾ ਹੂੰ ਤਾਂ ਫਿਰ ਉਹ ਉਹਨਾਂ ਨੇ 2 ਲੱਖ ਰੁਪਏ ਦੇ ਕੇ ਨਾਲੇ ਮਿੰਦਮੰਦ ਕਰੀ ਵੀ ਚੱਲ ਸਾਨੂੰ ਤੂੰ ਨਾ ਕਰ ਯਾਰ ਸਰਟੀਫਿਕੇਟ ਲੈ ਦੇ ਤੇ 2 ਲੱਖ ਨਾਲសារ ਲ 2 ਲੱਖ ਫੇਰ ਦਿੱਤਾ ਹੂੰ 12 ਲੱਖ ਰੁਪਏ ਨੇ ਲਿਆ ਹੂੰ ਜਿੱਤਣ ਤੋਂ ਬਾਅਦ ਮਹੀਨੇ ਤੋਂ ਬਾਅਦ ਇੱਥੇ ਆ ਕੇ ਜਿੱਥੇ ਤੁਸੀਂ ਇੰਟਰਵਿਊ ਕਰ ਰਹੇ ਇੱਥੇ ਦੋਨੋਂ ਪਿਓ ਪੁੱਤ ਆ ਕੇ ਬੈਠ ਗਏ ਹੂੰ ਹਾਂ ਵੀ ਦੱਸੋ ਇਸ ਤਰ੍ਹਾਂ ਜਿਉਂ ਕਰਨ ਹੋਰਾਂ ਪੈਸੇ ਲਏ ਤੇ ਕਹਿੰਦੇ ਕੋਠੀ ਦੇਣੇ ਮਹਰੀਆ ਕੋਠੀਆਂ ਤੋਂ ਬੜੀਆਂ ਕਿਹੜੀ ਕੋਠੀ ਸਾਰੇ ਤੁਹਾਡਾ ਨਾਲ ਲਿਆ ਸੀ ਤਾਂ ਮੈਂ ਗੁੱਸੇ ਨਾਲ ਗਿਆ ਵੀ ਯਾਰ ਮਾੜੀ ਮੁੱਟੀ ਸੰਗ ਬੰਨੋ ਤੁਹਾਨੂੰ ਪਤਾ ਮੈਂ ਪੈਸੇ ਲੈਣਾ ਉਹ ਤਾਂ ਪਤਾ ਤੇ ਫਿਰ ਦਿੱਤੇ ਹੀ ਕਿਉਂ ਸ਼ਿਕਾਇਤ ਕਰੋ ਪੈਸੇ ਵਾਪਸ ਕਰਾਉਣੇ ਤੁਹਾਡੇ ਹੋਇਆ ਕੀ ਕਿ ਥੋੜੇ ਦਿਨਾਂ ਬਾਅਦ ਜਾ ਕੇ ਉਹਨੇ ਫਿਰ ਕਿਤੇ ਕਰਨ ਨੂੰ ਕਿਹਾ ਮੇਰੇ ਉਲਟ ਖਿਲਾਫ ਵੀਡੀਓ ਪਵਾਤੀ ਇੱਕ ਕਿ ਫੌਜਾ ਸਿੰਘ ਸਰਾਰੀ ਮੈਨੂੰ ਦਬਾ ਦਿੰਦਾ ਤੇ ਦਕਸ਼ਤ ਜਾਲੀ ਕਰ ਲੈ ਸੈਕਟਰੀ ਨੇ ਉਹ ਕਰਤਾ ਕਰਤਾ ਮਤਲਬ ਇਸ ਤਰ੍ਹਾਂ ਕਾਫੀ ਕੁਝ ਬੋਲਿਆ ਤੇ ਚਲੋ ਮੈਂ ਕਿਹਾ ਬੱਚਾ ਨਹੀਂ ਹੁਣ ਹੁਣ ਉਹਦੇ ਮਾਪੇ ਸਾਡੇ ਚੈਨਲ ਤੇ ਬੋਲੇ ਨੇ ਉਹ ਕਹਿੰਦੇ ਮਰਨ ਤੋਂ ਕੁਝ ਦਿਨ ਪਹਿਲਾਂ ਵੀ ਤੁਹਾਡੇ ਪੀਏ ਬਚਿੱਤਰ ਸਿੰਘ ਲਾਡੀ ਨੇ 2 ਲੱਖ ਰੁਪਈਆ ਕੋਠੀ ਮਗਾ ਕੇ ਲਿਆ ਗਲਤ ਹੈ ਬਿਲਕੁਲ ਝੂਠੇ ਕੋਈ ਸੱਚਾਈ ਨਹੀਂ ਹੈ ਲਾਡੀ ਕੋਈ ਆਕੀ ਨਹੀਂਗਾ ਹਰ ਗੱਲ ਪੁੱਛ ਕੇ ਕਰਦਾ ਹੈ ਤਾਬਿਆਦਾਰ ਹੈ ਪਰ ਜਿੱਥੇ ਉਹਦੀ ਗਲਤੀ ਪਾਈ ਜਾਂਦੀ ਮੈਂ ਉਹਨੂੰ ਮਾਫ਼ ਨਹੀਂ ਕਰਾਂਗਾ ਇਨਕੁਆਇਰੀ ਹੋ ਰਹੀ ਹੈ ਜੇ ਪੁਲਿਸ ਦੇ ਵਿੱਚ ਕੋਈ ਗੱਲ ਸਾਬਤ ਹੋ ਗਈ ਇੱਕੋ 101 ਜਹੂ ਹੋਗਾ ਕੋਈ ਪੀਏ ਹੋਵੇ ਮੇਰਾ ਬੱਚਾ ਹੋਵੇ ਮੇਰਾ ਦੋਸਤ ਮੇਰਾ ਭਰਾ ਕੋਈ ਵੀ ਹੋਵੇ ਐਨੀ ਵਨ ਮੈਂ ਵੀ ਹੋਵਾਂ ਜਿਸ ਬੰਦੇ ਨੇ ਗਲਤੀ ਕੀਤੀ ਉਹ ਭੁਗਤੇਗਾ ਤੁਸੀਂ ਪੁਲਿਸ ਦੀ ਇਨਕੁਆਇਰੀ ਦੀ ਗੱਲ ਕਰ ਰਹੇ ਹੋ ਪਰ ਲੋਕ ਕਹਿ ਰਹੇ ਨੇ ਕਿ ਐਮਐਲਏ ਸਾਹਿਬ ਮੌਜੂਦਾ ਐਮਐਲਏ ਨੇ ਔਰ ਸਰਕਾਰ ਇਹਨਾਂ ਦੀ ਆ ਤੇ ਇਹ ਅਫਸਰਾ ਤੋਂ ਜਿਹੋ ਜੀ ਮਰਜ਼ੀ ਇਨਕੁਆਇਰੀ ਕਰਾ ਸਕਦੇ ਆਪਦੇ ਪੱਖ 'ਚ ਸਭ ਝੂਠ ਹੈ ਕਦੇ ਨਹੀਂ ਹੁੰਦਾ ਤੁਹਾਨੂੰ ਸਰਕਾਰ ਦਾ ਪਤਾ ਨਹੀਂ ਸਾਡੇ ਸੀਐਮ ਸਾਹਿਬ ਦਾ ਪਤਾ ਨਹੀਂ ਤੁਹਾਨੂੰ ਕਿਸ ਤਰ੍ਹਾਂ ਦੇ ਨੇ ਕਦੇ ਨਹੀਂ ਸਪੇਅਰ ਕਰਦੇ ਕਿਸੇ ਆਪਣੇ ਬਗਾਨੇ ਦਾ ਇੱਕੋ ਰੇਟ ਸਭ ਲਈ ਐਸੀ ਵਾਰੀ ਤਾਂ ਲੋਕਤੰਤਰ ਬਹਾਲ ਹੋਇਆ ਪਹਿਲਾਂ ਕਿਹੜਾ ਲੋਕਤੰਤਰ ਸੀ ਗੁੰਡਾਤੰਤਰ ਚੱਲਦਾ ਰਿਹਾ ਅੱਜ ਕਿਸੇ ਦੀ ਕੋਈ ਸਪਾਰਸ਼ ਨਹੀਂ ਚਲਦੀ ਕਿਸੇ ਦੇ ਕੁਝ ਨਹੀਂ ਹੁੰਦਾ ਬਿਲਕੁਲ ਇੰਡੀਪੈਂਡੈਂਟ ਪੁਲਿਸ ਏਜੰਸੀ ਆਪਣਾ ਕੰਮ ਕਰ ਰਹੀ ਹੈ ਅੱਛਾ ਜਿਸ ਦਿਨ ਉਹ ਮੁੰਡੇ ਦੀ ਮੌਤ ਹੋਈ ਹੈ ਜੀ ਤੇ ਤੁਸੀਂ ਉਹਦੇ ਘਰ ਉਹਦੇ ਸੰਸਕਾਰ ਤੇ ਗਏ ਸੀ ਕਿ ਉਹਨਾਂ ਨੂੰ ਚੁੱਪ ਕਰਾਉਣ ਲਈ ਗਏ ਸੀ ਮੈਨੂੰ ਜਦੋਂ ਉਹਦੀ ਮੌਤ ਹੋndi ਤਾਂ ਸਵੇਰੇ 6 ਵਜੇ ਨਿੱਤ ਕਰਨ ਦਾ ਫੋਨ ਆ ਜਾਂਦਾ ਹੂੰ ਸਰ ਉਹ ਤਾਂ ਗੋਲੀ ਮਾਰ ਗਿਆ ਤੇ ਇਸ ਤਰ੍ਹਾਂ ਕਰ ਮਾਰਿਆ ਬਹੁਤ ਮਾੜੀ ਗੱਲ ਹੋਈ ਹੈ ਹੂੰ ਗੋਲੀ ਮਾਰੀ ਤੁਸੀਂ ਆ ਜਾਓ ਜੀ ਤੇ ਉਹ ਲਾਸ਼ ਮੰਗਦੇ ਆ ਵੀ ਜੇ ਪੋਸਟਮਾਰਟਮ ਅਸੀਂ ਕਰਾਉਣਾ ਮੈਂ ਕਹਿੰਿਆ ਪੋਸਟਮਾਰਟਮ ਬਹੁਤ ਜ਼ਰੂਰੀ ਮੈਂ ਵੀ ਨੌਕਰੀ ਕੀਤੀ ਹੈ ਪੋਸਟਮਾਰਟਮ ਇਹਨਾਂ ਤਾਂ ਗੱਲ ਵੱਢਦੀ ਨਹੀਂ ਹੂੰ ਤਾਂ ਕਹਿੰਦਾ ਵੀ ਚਲੋ ਠੀਕ ਹੈ ਮੈਂ ਕੋਈ ਨਹੀਂ ਮੈਂ ਵੀ ਤਾਂ ਅਫਸੋਸ ਕਰਨਾ ਹੀ ਹੈ ਆਪਣਾ ਮੇਰਾ ਵੀ ਤਾਂ ਸਰਪੰਚ ਸੀ ਬੱਚਾ ਅਰ ਗਿਆ ਸੀ ਮੈਂ ਆਉਣਾ ਮੈਂ ਉੱਥੇ ਗਿਆ ਬੱਚਾ ਜਿੱਥੇ ਡੈਡ ਬੋਡੀ ਪਈ ਉਹਥੇ ਬੰਨਾ ਕੋ ਅਫਸੋਸ ਮਨ ਪਰ ਗਿਆ ਉਸ ਵਾਰ ਮੈਂ ਕਿਹਾ ਜਿੱਥੇ ਜਨਤਾ ਬੈਠੀ ਆ ਉਹਥੇ ਬੈਠਦੇ ਹੂੰ ਉਹਨਾਂ ਦੇ ਪਰਿਵਾਰ ਦੇ ਮੈਂਬਰ ਕਹਿੰਦੇ ਨਹੀਂ ਜੀ ਆਪਾਂ ਕੋਈ ਰਾਏ ਕਰ ਲਈਏ ਅਚਾਰ ਰਾਏ ਪਰ ਪਰ ਉਹਦੇ ਪਿਤਾ ਜੀ ਵੱਖ-ਵੱਖ ਚੈਨਲਾਂ ਤੇ ਸਾਡੇ ਚੈਨਲ ਤੇ ਵੀ ਉਹ ਇਹ ਕਹਿ ਰਹੇ ਆ ਵੀ ਐਮ ਐਲ ਏ ਨਾਲ ਉਹਨਾਂ ਦੇ ਪੁਲਿਸ ਸੀ ਔਰ ਉਹ ਕਹਿੰਦੇ ਵੀ ਤੁਸੀਂ ਉਹਨਾਂ ਨੂੰ ਕਮਰੇ ਦੇ ਵਿੱਚ ਬੰਦ ਕਰ ਲਿਆ ਜਾ ਕੇ ਪਰਿਵਾਰ ਨੂੰ ਉਹਨਾਂ ਤੇ ਦਬਾਅ ਪਾਇਆ ਉਹਨਾਂ ਨੂੰ ਉਹਨਾਂ ਨੂੰ ਕਿਹਾ ਕਿ ਤੁਸੀਂ ਸੰਸਕਾਰ ਕਰ ਦਿਓ ਛੇਤੀ ਜਵਾਬ ਲੈ ਲਓ ਨਾ ਜਿਹੜੀ ਤੁਸੀਂ ਗੱਲ ਕਹਿ ਰਹੇ ਵੀ ਉਹਨਾਂ ਨੇ ਕਿਹਾ ਉਹ ਤਾਂ شریف ਇਨਸਾਨ ਹੈ ਜਿਵੇਂ ਉਹਨੂੰ ਕਹਿੰਦੇ ਨੇ ਬੋਲੀ ਜਾਂਦੇ ਜਦੋਂ ਗਏ ਉਸ ਦਿਨ ਤਾਂ ਠੀਕ ਸੀ ਆਪੀ ਉਹਨੇ ਕਿਹਾ ਮੈਂ ਤੁਹਾਨੂੰ ਗੱਲ ਕਰ ਰਿਆ ਇੱਕ ਕਰਨੀਜ਼ਰ ਕਹਿੰਦਾ ਮੈਂ ਉੱਥੇ ਚੱਲ ਗਿਆ ਉਸ ਤੋਂ ਬਾਅਦ ਕੰਦੇ ਅੰਦਰ ਰਹਿ ਕਰਦੇ ਜਦ ਅੰਦਰ ਚਲੇ ਗਏ ਅਸੀਂ ਮੈਂ ਕਿਹਾ ਕੋਈ ਕਾਰਵਾਈ ਕਰਾਉਣੀ ਹੋਵੇ ਨਾ ਤੇ ਪੋਸਟਮਾਰਟ ਬਹੁਤ ਜ਼ਰੂਰੀ ਮੈਂ ਬੜੇ ਤਰਲੇ ਪਾਏ ਮੈਂ ਕਿਹਾ ਨੌਕਰੀ ਕੀਤੀ ਹੈ ਬੱਚਾ ਤੁਸੀਂ ਪੋਸਟਮਾਰਟਮ ਕਰਾਓ ਕੋਈ ਕੱਲ ਨੂੰ ਗੱਲ ਸਾਹਮਣੇ ਆ ਜਾਂਦੀ ਹੈ ਨਹੀਂ ਜੀ ਅਸੀਂ ਨਹੀਂ ਕਰਾਉਣਾ ਜੇ ਫਿਰ ਪੋਸਟਮਾਰਟ ਕਰਾਉਣਾ ਤਾਂ ਕਾਰਵਾਈ ਮੈਂ ਕਿਹਾ ਕਰਾਓ ਬੋਲੋ ਲਿਖਾਓ ਕਿ ਕੁਝ ਅਫਸਰ ਬੈਠੇ ਕੋਲ ਐ ਐਸਪੀ ਸਾਹਿਬ ਕੋਲ ਬੈਠੇ ਜੀ ਨਹੀਂ ਸਾਨੂੰ ਤਾਂ ਬਸ ਅਸੀਂ ਪੋਸਟਮਾਰਟਮ ਨਹੀਂ ਕਰਵਾਉਂਦੇ ਹੋਇਆ ਕਿ ਇਸੇ ਦੇ ਦੌਰਾਨ ਹੀ ਆ ਦੀਪਕ ਸ਼ਰਮਾ ਲੈ ਕੇ 25-30 ਗੁੰਡੇ ਜੇ ਲਾਲ ਲਾਲਾ ਕਰਤੀ ਮੁਰਦਾਬਾਦ ਮੁਰਦਾਬਾਦ ਜਿੱਥੇ ਬੈਠੇ ਸੀ ਇਹ ਅੰਦਰ ਬੈਠੇ ਹੋ ਅੰਦਰ ਵਾਰਸਾਂ ਨੇ ਬਿਠਾਇਆ ਸੀ ਸਾਨੂੰ ਅੰਦਰ ਕੋਈ ਝਗੜਾ ਵੀ ਹੋਇਆ ਹੈ ਕਹਿ ਰਹੇ ਆ ਕਿ ਅੰਦਰ ਤੁਹਾਡੇ ਪੀਏ ਦੇ ਕੋਈ ਬੰਦੇ ਗਲ ਵੀ ਪਏ ਆ ਉਹਨੇ ਕੁੱਟਿਆ ਵੀ ਹੈ ਕੋਈ ਮੇਰੇ ਗਾਰਮਨ ਮੇਰੇ ਗੇਟ 'ਚ ਖੜੇ ਸੀ ਤਾਂ ਉਹ ਸ਼ਰਮਾ ਸ਼ਰਮਾ ਜਾਇ ਦੇ ਕੋਹਣਿਆ ਕੋਈ ਇਸ ਤਰ੍ਹਾਂ ਦੇ ਉਹ ਤੱਕਾ ਮਾਰਿਆ ਗੇਟ ਨੂੰ ਉਹ ਜੇ ਗੇਟ 'ਚ ਖੜਾ ਸੀ ਉਹ ਤੱਕਾ ਵਜਿਆ ਤੇ ਉਹ ਅੰਦਰ ਨੂੰ ਆ ਗਿਆ ਬਸ ਇੰਨੀ ਗੱਲ ਹੋਈ ਹੋਰ ਕੁਝ ਨਹੀਂ ਮਤਲਬ ਤੁਹਾਡੇ ਪੀਏ ਦੇ ਕੋਈ ਗੱਲ ਨਹੀਂ ਪਿਆਉਣਾ ਮਤਲਬ ਹੀ ਨਹੀਂ ਪੀਏ ਦੇ ਗੱਲ ਪਰ ਨੂੰ ਗਨਮੈਰ ਕੋਲ ਖੜੇ ਸੀ ਸ਼ਰਮੇ ਦੀ ਧੌਣ ਫੜ ਕੇ ਜੂਰ ਪਿੱਛੇ ਹਟਾਤੇ ਸੀ ਵੀ ਚਲ ਉੱਥੇ ਤੇਰਾ ਕੰਮ ਕੋਈ ਨਹੀਂ ਵੀ ਸਾਨੂੰ ਇੱਥੇ ਉਹ ਮਤਲਬ ਇਸ ਤਰ੍ਹਾਂ ਕਰਕੇ ਉਹ ਸਾਰੀ ਕਰਤੂਤ ਇਹ ਸ਼ਰਮੇ ਦੀ ਸੀ ਉਹ ਤਾਂ ਸ਼ਰੀਪ ਪਰਵਾਰ ਉਸ ਵੇਲੇ ਤਾਂ ਵਿਚਾਰਾ ਠੀਕ ਠਾਕ ਸੀ ਤੇ ਜਦੋਂ ਇਹ ਸੰਸਕਾਰ ਹੋ ਗਿਆ ਉਸ ਤੋਂ ਬਾਅਦ ਦੂਜੇ ਪਾਸੇ ਇਹ ਜਿੰਨੀ ਅੱਗ ਲਾਈ ਹੈ ਇਹ ਦੀਪਕ ਸ਼ਰਮੇ ਦੀ ਲਾਈ ਹੋਈ ਹੈ ਕਿਉਂਕਿ ਹੁਣ ਮੈਨੂੰ ਉਸ ਸ਼ਬਦ ਕਹਿਣੇ ਸ਼ਬਦ ਮੇਰਾ ਜਵਾਨ ਨਹੀਂ ਕਿਉਂਕਿ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਮੈਂ ਮर्यादा ਪੰਗ ਨਾ ਕਰਾਂ ਨਹੀਂ ਤੁਹਾਨੂੰ ਖੁੱਲ ਕੇ ਬੋਲਣਾ ਚਾਹੀਦਾ ਮੇਰੇ ਖਿਆਲ ਉਹਦੀ ਸ਼ਬਦ ਮੈਂ ਪਤੀ ਸ਼ਬਦਾਂ ਦੀ ਕਿਵੇਂ ਵਰਤਾਂ ਪਤੀ ਸ਼ਬਦਾਂ ਤੁਸੀਂ ਸਭਿਆਕ ਸ਼ਬਦਾਂ ਦੇ ਵਿੱਚ ਜੋ ਬੋਲਣਾ ਚਾਹੁੰਦੇ ਹੋ ਤੁਹਾਨੂੰ ਬੋਲਣਾ ਚਾਹੀਦਾ ਉਹਦੀ ਗੰਦੀ ਕਰਤੂਤ ਨੇ ਸਾਰਾ ਪਵਾੜਾ ਪਾਇਆ ਜਿੰਨਾ ਖਲਾਰਾ ਪਿਆ ਹੈ ਜੋ ਪਰਿਵਾਰ ਨੂੰ ਪਰੇਸ਼ਾਨ ਕੀਤਾ ਉਹ ਸ਼ਖਸ ਨੇ ਕੀਤਾ ਪਰਿਵਾਰ ਨਹੀਂ ਚਾਹੁੰਦਾ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੀ ਅੱਖਾਂ ਦੇ ਸਾਹਮਣੇ ਤਾਂ ਸਾਰਾ ਕੁਝ ਹੋ ਰਿਹਾ ਇਹ ਤਾਂ ਕਰਵਾਇਆ ਗਿਆ ਹੁਣ ਉਹਨੂੰ ਦੱਸੋ ਵੀ ਮੈਂ ਐਮਐਲਏ ਕਿਵੇਂ ਬਣਾ ਦਿਆਂ ਜਾਂ ਉਹਨੂੰ ਮੈਂ ਟਿਕਟਾਂ ਲੈ ਦਿਆਂ ਉਹਦੀ ਔਕਾਤ ਕੀ ਐ ਉਹਦੀ ਕੀ ਇੱਥੇ ਉਹਦੀ ਇਲਾਕੇ 'ਚ ਮੈਂ ਤਾਂ ਇੱਥੋਂ ਦਾ ਜੰਪਾਲਾ ਯਾਰ ਮੈਂ ਮੇਰਾ ਸਮਾਜ ਮੇਰੇ ਲੋਕ ਮੇਰੇ ਨਾਲ ਨੇ ਮੈਨੂੰ ਲੋਕਾਂ ਨੇ ਮੁਹੱਬਤ ਕਰਦੇ ਤੇ ਤਾਂ ਹੀ ਦਿੱਤਾ ਹੈ ਨਾ ਪਰ ਜਿਹੜੀ ਉਹਦੀ ਮਨਸ਼ਾ ਸੀ ਉਹਨੇ ਆਹ ਜਿਹੜੇ ਬਕਵਾਸ ਜਾਂ ਜਿੰਨਾਂ ਪਰਿਵਾਰ ਨੂੰ ਪਰੇਸ਼ਾਨ ਕੀਤਾ ਇਹ ਦੀਪਕ ਸ਼ਰਮਾ ਨੇ ਕੀਤਾ ਪਰ ਉਹ ਤਾਂ ਕਹਿ ਰਹੇ ਆ ਦੀਪਕ ਸ਼ਰਮਾ ਸ਼ਰੇਆਮ ਸਾਡੇ ਚੈਨਲ ਤੇ ਬੋਲਿਆ ਉਹ ਕਹਿੰਦਾ 50 ਕਰੋੜ ਰੁਪਈਆ ਤੁਸੀਂ ਸਰਪੰਚੀ ਤੋਂ ਕਮਾਇਆ ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਕਮੀਨੇ ਇਨਸਾਨ ਨੂੰ ਵੀ ਸਰਪੰਚੀ ਤੋਂ ਮੇਰੇ ਲਈ ਮਤਲਬ ਜਿਸ ਧਰਮ ਨੂੰ ਮੰਨਦਾ ਚਲੋ ਜੇ ਆਪਾਂ ਹਿੰਦੂ ਧਰਮ ਚ ਗਊ ਹੱਤਿਆ ਮੇਰੇ ਲਈ ਜਿਹੋ ਜੀ ਮਰਜ਼ੀ ਕੋ ਸੌਂਚ ਕਾਲ ਹੋਵੇ ਕਿ ਮੈਂ ਇੱਕ ਪੈਸੇ ਦਾ ਰਵਾਧਾਰ ਵੀ ਹੋਵਾਂ ਕਿਸੇ ਤੋਂ ਅੱਜ ਤੱਕ ਜਦੋਂ ਦਾ ਮੈਂ ਇੱਥੇ ਆਇਆ ਕਿਸੇ ਤੋਂ ਪੈਸਾ ਲਿਆ ਤੁਸੀਂ ਇੱਕ ਫੈਕਟਰੀ ਵੀ ਲਾਈ ਹੋਈ ਆ ਕਿਤੇ ਪਾਸੇ ਮੈਂ ਫਿਰ ਇੱਕ ਗੱਲ ਹੋਈ ਕਹਿੰਦੇ ਹੱਸ ਕੇ ਗੱਲ ਕੀਤੀ ਸ਼ਰਮੀ ਦਾ ਹਾਸਾ ਹੁੰਦਾ ਮੌਤ ਤੇ ਜਿਹੜੀਆਂ ਹਸਣਾ ਤਾਂ ਠੀਕ ਨਹੀਂ ਤੁਸੀਂ ਇੰਟਰਵਿਊ ਕਰ ਰਹੇ ਹੋ ਗਮਗੀਨਾ ਕਿਉਂਕਿ ਮੌਤ ਤੇ ਇੰਟਰਵਿਊ ਕਰ ਰਹੇ ਮੈਨੂੰ ਹਸਣਾ ਵੀ ਜਿਹੜਾ ਔਖਾ ਲੱਗਦਾ ਪਰ ਉਸ ਬਿਸ਼ਰਮ ਨੂੰ ਪੁੱਛੇ ਵੀ ਫੈਕਟਰੀ ਕਿਹੜੀ ਉੱਥੇ ਮੈਂ ਕਿੱਥੋਂ ਫੈਕਟਰੀ ਲਾ ਲਈ ਮੇਰੀ ਫੈਕਟਰੀ ਕਿੱਥੋਂ ਲੱਗੀ ਮੈਂ ਮੈਥੋਂ ਤਾਂ ਆਪਣਾ ਘਰ ਬਣਾਉਣ ਲੱਗਾ 3 ਸਾਲ ਹੋ ਗਏ ਮੈਥੋਂ ਤਾਂ ਜੰਗਦਾ ਨਹੀਂ ਹੋਈਆਂ ਤੇ ਮੈਂ ਫੈਕਟਰੀ ਕਿੱਥੋਂ ਲਾ ਲਈ ਪਰ ਪਰ ਪਰਦੀਪਕ ਸ਼ਰਮਾ ਵਕ ਵਕ ਚੈਨਲਾਂ ਤੇ ਕਹਿ ਰਿਹਾ ਹੈ ਵੀ ਤਿੰਨ ਚਾਰ ਤਾਂ ਕੋਠੀਆਂ ਪਾਲੀਆਂ ਤੁਸੀਂ ਹੁਣ ਤੱਕ ਇੰਨੇ ਪੈਸੇ ਕਮਾਏ ਤੁਸੀਂ ਬਕਵਾਸ ਹੈ ਕੋਈ ਮਤਲਬ ਨਹੀਂ ਕੋਈ ਸੱਚਾਈ ਨਹੀਂ ਸਭ ਕੁਝ ਵਸਮ ਅੱਛਾ ਜਦੋਂ ਉਹ ਮੁੰਡੇ ਦਾ ਸੰਸਕਾਰ ਸੀ ਤੁਸੀਂ ਪਹਿਲਾਂ ਗਏ ਪਰ ਅੰਤਮ ਸੰਸਕਾਰ ਵਲੇ ਤੁਸੀਂ ਉੱਥੋਂ ਚਲੇ ਗਏ ਤੁਸੀਂ ਸੰਸਕਾਰ ਤੇ ਕਿਉਂ ਨਹੀਂ ਰੁਕੇ ਸੀ ਗੱਲ ਤਾਂ ਉੱਥੇ ਛੱਡ ਦਿੱਤੀ ਸੀ ਨਾ ਰਿੱਚੇ ਹੀ ਜੋ ਤੱਕੇ ਤੱਕੇ ਮਾਰਨ ਲੱਗ ਗਏ ਹੁਲੜਬਾਜੀ ਹੋ ਗਈ ਤੇ ਮੈਂ ਹੀ ਪੁੱਛਿਆ ਉਹਦੇ ਬਾਪ ਨੂੰ ਵੀ ਆਪਾਂ ਸ਼ਮਸ਼ਾਨ ਘਾਟ ਜਾਂਦੇ ਚਲੋ ਸੰਸਕਾਰ ਤੇ ਉਹ ਕਹਿੰਦੇ ਜੀ ਅਸੀਂ ਉੱਥੇ ਨਹੀਂ ਜਾਣਾ ਸੀ ਤਾਂ ਘਰ ਦੇ ਸਾਹਮਣੇ ਇੱਥੇ ਹੀ ਕਰਨਾ ਜਦੋਂ ਘਰ ਦੇ ਸਾਹਮਣੇ ਕਰਨ ਦੀ ਗੱਲ ਆਈ ਤਾਂ ਅਤਮਾ ਚਲਦੇ ਬਾਹਰ ਨਹੀਂ ਤੁਸੀਂ ਨਹੀਂ ਜਾਣਾ ਉੱਥੇ ਮੰਦਿਰ ਖੜੀ ਹੈ ਅਗਰ ਕਿਸੇ ਨੇ ਕੋਈ ਹੱਥ ਲਾਤਾ ਤੁਹਾਡੀ ਕੋਈ ਪਾਗ ਨੂੰ ਹੱਥ ਲਾਤਾ ਫਿਰ ਬੇਤੀ ਸਾਡੀ ਹੋਣੀ ਹੈ ਤੇ ਅਸੀਂ ਨਹੀਂ ਉੱਥੇ ਜਾਣ ਦੇਣਾ ਤੇ ਆਓ ਤੁਹਾਨੂੰ ਅਸੀਂ ਛੱਡ ਦੇਣਾ ਹੂੰ ਉਹ ਫਿਰ ਮੈਂ ਵੀ ਸੋਚਿਆ ਵੀ ਮੈਂ ਹੁਣ ਜਿੱਦਿਆ ਵੀ ਕਰੀ ਜਾਵਾਂ ਵੀ ਜਦੋਂ ਵਾਰਿਸ ਹੀ ਕਹਿ ਰਹੇ ਨੇ ਵੀ ਤੁਸੀਂ ਰਹਿਣ ਦੋ ਫਿਰ ਮੈਨੂੰ ਆਪ ਤਾਂ ਗੱਡੀ 'ਚ ਚੜਾ ਕੇ ਗਏ ਨੇ ਵੀ ਤਾਂ ਤੁਸੀਂ ਜਾਓ ਜੂ ਕੋਈ ਗੱਲ ਨਹੀਂ ਠੀਕ ਮੈਂ ਭੱਜਣ ਵਾਲੀ ਇਹ ਜਿਹੜੀ ਬਕਵਾਸ ਬਾਜੀ ਹੈ ਇਹ ਇਹੀ ਬਿਸ਼ਰਮ ਲੋਕ ਕਰ ਰਹੇ ਨੇ ਮੈਂ ਕਿਉਂ ਭੱਜੂੰਗਾ ਮੈਂ ਕੋਈ ਚੋਰ ਸੀ ਮੈਂ ਹਲਕੇ ਦਾ ਜੁਮੇਵਾਰ ਇੱਕ ਮਤਲਬ ਪੰਜਾਬ ਦੇ ਵਿੱਚ 117 ਐਮਲਏ ਜਿੰਨਾਂ ਚੋਂ ਮੈਂ ਵੀ ਹਾਂ ਸੰਵਿਧਾਨਕ ਕੌਧੇ ਤੇ ਆ ਮੈਂ ਮੰਤਰੀ ਪਦ ਤੇ ਵੀ ਰਹਾ ਇਹ ਲੋਕ ਕਹਿੰਦੇ ਹੁੰਦੇ ਨੇ ਕਿ ਅਸੀਂ ਤਾਂ ਮਸਾ ਮੰਤਰੀ ਪਦ ਤੋਂ ਹਟਾਇਆ ਕਿ ਪਰ ਕੀ ਤੁਹਾਨੂੰ ਅੰਤਮ ਸੰਸਕਾਰ ਤੱਕ ਉੱਥੇ ਰੁਕਣਾ ਨਹੀਂ ਚਾਹੀਦਾ ਸੀ ਮੁੰਡੇ ਦੀ ਮੌਤ ਹੋਈ ਸੀ ਨਹੀਂ ਆਪ ਹੀ ਉਹਨਾਂ ਨੇ ਕਿਹਾ ਜੀ ਜਦੋਂ ਕਹਿੰਦੇ ਵੀ ਤੁਸੀਂ ਹੁਣ ਚਲੇ ਜਾਓ ਮੈਨੂੰ ਉਹਨਾਂ ਨੇ ਭੇਜਿਆ ਜੀ ਮੈਂ ਤਾਂ ਉਹਨਾਂ ਨਹੀਂ ਚਾਹੁੰਦਾ ਸੀ ਮੈਂ ਤਾਂ ਆਖਰ ਤੱਕ ਉਹਨਾਂ ਬਾਅਦ ਚ ਵੀ ਗੱਲ ਕਰਨੀ ਸੀ ਪਰਿਵਾਰ ਨੇ ਕਿਹਾ ਵੀ ਨਹੀਂ ਤੁਸੀਂ ਚਲੇ ਜਾਓ ਮੈਨੂੰ ਉਹਨਾਂ ਨੇ ਭੇਜਿਆ ਮੈਂ ਉਹਨਾਂ ਨਹੀਂ ਚਾਹੁੰਦਾ ਸੀ ਮੈਂ ਕਿਹਾ ਕੰਟਾ ਦੋ ਚਾਰ ਬੈਠੇ ਰਹਾਂਗੇ ਉਹਨਾਂ ਨੂੰ ਇਹ ਸੀ ਕਿ ਜਿਹੜੀ ਮੰਡੀਰ ਆਈ ਹੈ ਅਗਰ ਐਮਐਲਏ ਸਾਹਿਬ ਦੇ ਕੋਲ ਗਲਗੁਲ ਪੈ ਗਿਆ ਕੋਈ ਘਟਨਾ ਵਾਪਰ ਗਈ ਤਾਂ ਜੋ ਮੇਰੀ ਸਾਡੀ ਉਹਨਾਂ ਮੈਨੂੰ ਆਪ ਭੇਜਿਆ ਮੈਂ ਤਾਂ ਉਹਨਾਂ ਨਹੀਂ ਚਾਹੁੰਦਾ ਸੀ ਤੁਸੀਂ ਪੁਲਿਸ ਦੇ ਰਾਈਓ ਪੀੜਤ ਪਰਿਵਾਰ ਨੂੰ ਡਰਾ ਰਹੇ ਹੋ ਧਮਕਾ ਰਹੇ ਹੋ ਕਹਿ ਰਹੇ ਹੋ ਕਿ ਤੁਸੀਂ ਨਾ ਬੋਲੋ ਚੁੱਪ ਕਰ ਜਾਓ ਕਿੰਦੀ ਬਿਸ਼ਰਮੀ ਵਾਲੀ ਗੱਲ ਹੈ ਪੀੜਤ ਪਰਿਵਾਰ ਨੂੰ ਮੈਂ ਕਹਿੰਦਾ ਮੈਂ ਤਾਂ ਪੀੜਤ ਪਰਿਵਾਰ ਦੇ ਨਾਲ ਅੱਜ ਵੀ ਖੜਾ ਉਹ ਪਰਿਵਾਰ ਮੇਰਾ ਹੈ ਕਿ ਉਹ ਕੋ ਬਗਾਨਾ ਨਹੀਂ ਹੈ ਜੀڑا ਉਹਨੂੰ ਬេស ਗਾਇਡ ਕਰਨ ਵਾਲੇ ਨੇ ਉਹ ਕਮੀਨੇ ਇਨਸਾਨ ਨੇ ਉਹ ਤਾਂ ਚੰਗਾ ਪਰਵਾਰਾ ਸ਼ਰੀਫ ਹੈ ਵਿਚਾਰੇ ਮੈਂ ਉਹਨਾਂ ਨੂੰ ਕਿਉਂ ਡਰਾਉਂਗਾ ਮੈਂ ਤਾਂ ਹੁਣ ਵੀ ਉਹਨਾਂ ਦੇ ਘਰ ਚੱਲਦਾ ਮੈਨੂੰ ਇੱਕ ਵਾਰੀ ਉਸੇ ਦਿਨ ਹੀ ਸ਼ਾਇਦ ਉਸੇ ਦਿਨ ਕਹਿ ਰਹੇ ਸੀ ਕਿ ਰਿਸ਼ਤੇਦਾਰ ਹਾਂ ਨਹੀਂ ਜਦੋਂ ਆਏ ਮੇਰੇ ਕੋਲੇ ਦੋ ਇੱਕ ਦੋ ਤਰੀਕ ਦੀ ਗੱਲ ਅਖੇ ਜੀ ਸੜਕ ਕੱਚੀ ਹੈ ਉਹਦੇ ਨਾਂ ਤੇ ਬਣਾਵਾਂਗੇ ਮੈਂ ਬਿਲਕੁਲ ਸੜਕ ਵੀ ਬਣੇਗੀ ਉਹਦਾ ਗੇਟ ਵੀ ਬਣਾਵਾਂਗੇ ਜੋ ਵਾਰਸ਼ ਕਹਿਣਗੇ ਕਰਾਂਗੇ ਜਿੰਨਾ ਮੇਰਾ ਅਖਤਿਆਰੀ ਫੰਡ ਹੈ ਜਾਂ ਕੋਟਾ ਮੈਨੂੰ ਸਰਕਾਰ ਦੇਵੇਗੀ ਮੈਂ ਉਹਦੀ ਯਾਦਗਾਰ ਬਣਾਵਾਂਗੇ ਮੈਂ ਉਹਨਾਂ ਨਾਲ ਅੱਜ ਵੀ ਨਾਲ ਹੀ ਖੜਾ ਹਾਂ जिन्ना ਉਸ ਉਹਨਾਂ ਨੇ ਬੋਲਿਆ ਉਹ ਸਿਰਫ ਉਹ ਤਮੀਨੇ ਲੋਕਾਂ ਦੇ ਪਰਵਾਹ ਕੇ ਉਹਨਾਂ ਨੂੰ ਗਲਤ ਮਿਸਗਾਈਡ ਕਰਕੇ ਬੋਲਿਆ ਗਿਆ ਉਹ ਅੱਜ ਵੀ ਪਰਿਵਾਰ ਠੀਕ ਹੈ ਤੇ ਮੈਂ ਉਹਨਾਂ ਪ੍ਰਤੀ ਵਫਾਦਾਰ ਹਾਂ ਮੈਂ ਜਿੰਨਾ ਐਜੇ ਐਮਐਲਏ ਮੇਰਾ ਇੱਕ ਪਰਿਵਾਰ ਹੈ ਉਹਨਾਂ ਦੇ ਨਾਲ ਹੁਣ ਵੀ ਨਾਲ ਉਹਨਾਂ ਦਾ ਗੱਭਰੂ ਪੁੱਤ ਮਰਿਆ ਤੇ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਵੀ ਪੈਸੇ ਲੈ ਲਓ ਚੁੱਪ ਕਰ ਜਾਓ ਇਹ ਤਾਂ ਬਿਸ਼ਰਮੀ ਵਾਲੀ ਗੱਲ ਜਿੰਨੇ ਵੀ ਕਹੀ ਹੈ ਮੈਂ ਕਿਉਂ ਕਹਾਂਗਾ ਮੈਂ ਤਾਂ ਉਹਨਾਂ ਦਾ ਕਹਿਣਾ ਵੀ ਜਿਨ੍ਹਾਂ ਨੇ ਤੁਹਾਡੇ ਲੜਕੇ ਤੋਂ ਪੈਸੇ ਲੈ ਕੇ ਸਰਪੰਚ ਬਣਾਇਆ ਇਹ ਲੜਕੇ ਦੇ ਪਿਤਾ ਨੇ ਕਿਹਾ ਜੀ ਨਹੀਂ ਇਹ ਤਾਂ ਫਿਰ ਉਹੀ ਬੁਲਾਉਂਦੇ ਆ ਨਾ ਜਾਣ ਬੁੱਝ ਕੇ 15 ਕਦੇ 17 ਕਦੇ ਕੁਛ ਜੋ ਵੀ ਜੋ ਕੁਛ ਕਹੀ ਜਾਂਦੇ ਪਲੇਵਾਂਚ ਬੋਲੀ ਜਾਂਦੇ ਕਰਵਾਇਆ ਗਿਆ ਕੋਈ ਪੈਸੇ ਦਾ ਇਲਜ਼ਾਮ ਮੇਰੇ ਨਾ ਕੋਈ ਨਹੀਂ ਹੈ ਜਿਹੜੀ ਗੱਲ ਉਹਨਾਂ ਨੇ ਇੱਕ ਕਹੀ ਸੀ ਉੱਥੇ ਸਾਥ ਅੰਦਰ ਬੈਠੇ ਕਹਿੰਦੇ ਜੀ ਇੱਥੇ ਪਿੰਡ ਦੀ ਬੋਲੀ ਹੋਣੀ ਸੀ ਤੇ ਉਹ ਬੋਲੀ ਤੇ ਲਾਡੀ ਨੇ ਕਿਹਾ ਵੀ ਤੂੰ ਬੋਲੀ ਤੇਰੀ ਨਹੀਂ ਹੋਣੀ ਤੇ ਜੇ ਤੂੰ 2 ਲੱਖ ਰੁਪਏ ਦੇ ਦੇ ਤਾਂ ਫਿਰ ਬੋਲੀ ਕਰਵਾਵਾਂਗੇ ਤੇ 2 ਲੱਖ ਰੁਪਏ ਦਿੱਤਾ ਇਹ ਮੇਰੇ ਕੋਲ ਹੀ ਬੈਠਾ ਸੀ ਮੈਂ ਕਿਹਾ ਲਾਡੀ ਗੱਲ ਕਰੋ ਲੈ ਪੈਸੇ ਕਹਿੰਦੇ ਨਹੀਂ ਮੈਂ ਫਿਰ ਇਨਸਾਫ ਕਹਿੰਦਾ ਇਨਸਾਫ ਹੈ ਸੌ ਸਿਫਤ ਕਰਾ ਲੋ ਜਾਂ ਜਿੱਥੇ ਕਹਿੰਦੇ ਮੈਂ ਰੱਖ ਦੇਣਾ ਤਾਂ ਉੱਥੇ ਗੱਲ ਰਿਪੋਰਟ ਕੀਤੀ ਉਹ ਕਹਿੰਦੇ ਚਲੋ ਠੀਕ ਹੈ ਜੀ ਨਿਬੜ ਗਈ ਤੇ ਮੈਂ ਪ੍ਰਾਉ ਕਰਾਉ ਕਾਰਵਾਈ ਦੀ ਦੇਖ ਲਾ ਕੋਈ ਨਹੀਂ ਉਹ ਨਹੀਂ ਕਰਾਈ ਉਹਨਾਂ ਇਹ ਸਾਰਾ ਕੁਝ ਕੋਈ ਉਹਨਾਂ ਦਾ ਅਸੀਂ ਮੈਨੂੰ ਤਾਂ ਕਿਸੇ ਨੇ ਦੱਸਿਆ ਮੇਰੇ ਸਾਹਮਣੇ ਧੱਕਿਆ ਨਹੀਂ ਕਹਿੰਦੇ ਜੇ ਰਾਜਨੀਤੀ ਕਰਗੇ ਤੇ ਅਸੀਂ ਰਾਜਨੀਤੀ ਕਰਦੇ ਪੋਸਟ ਮਾਰਟ ਕਰਾਇਆ ਨਹੀਂ ਤੇ ਹੁਣ ਅਸੀਂ ਰੌਲਾ ਪਾਉਣਾ ਇਹ ਗੱਲਾਂ ਨੇ ਕੋਈ ਇੱਥੇ ਬੰਦੇ ਭੇਜਦਾ ਦੋ ਬੰਦੇ ਭੇਜੇ ਪਤਾ ਨਹੀਂ ਕਿਸਾਨ ਯੂਨੀਅਨ ਨੇ ਹੋ ਜੀ 35 ਲੱਖ ਦੇ ਦੋ ਤੇ ਫਿਰ ਅਸੀਂ ਕੰਮ ਠੱਪ ਕਰਦੇ। ਮੈਂ 35 ਕਿਉਂ ਤੇ ਮੈਂ ਲੈ ਆ। ਅਜਾਦ ਸਾਹਿਬ 110 ਰਸਾ ਸੀ ਰਿਤੇ ਗੱਡ। ਇੱਕ ਗੰਦੀ ਰਾਜਨੀਤੀ ਹੋਈ ਹੈ। ਪਰਿਵਾਰ ਨੂੰ ਬੇਸਗਰਡ ਕੀਤਾ ਗਿਆ ਤੇ ਮੇਰੇ ਮਗਰ ਕਿਉਂ ਪਏ ਨੇ ਕਿ ਰਾਜਸੀਕ ਬਰਾਰੀ ਦੇ ਵਿੱਚ ਇੱਕ ਫੌਜਾ ਸਿੰਘ ਉਮੀਦਵਾਰ ਹੈ ਜਿਹੜਾ ਕੰਪੀਟੈਂਟ ਹੈ। ਮੈਂ ਇਹਨਾਂ ਜਿਹੜੇ ਕਮੀਨੀ ਗੰਦੀ ਰਾਜਨੀਤੀ ਕਰਦੇ ਨੇ ਉਹ ਚੈਲੰਜ ਕਰਦਾ ਕਿ ਮੇਰੇ ਨਾਲ ਵੋਟਾਂ ਦੀ ਲੜਾਈ ਲੜੋ। ਗੰਦੀ ਲੜਾਈ ਨਾ ਲੜੋ। ਜਿਹੜੇ ਵੀ ਅੱਜ ਉੱਥੇ ਬੋਲ ਕੇ ਆਮਲਾ ਬੋਲ ਕੇ ਆ ਅ ਚਾਹ ਜੀਰਾ ਵੀ ਬੋਲ ਕੇ ਆ ਨੇ। ਵੀ ਮਰਿਆ ਤੇ ਤੁਸੀਂ ਲੈਕਚਰ ਕਿਹੋ ਜਿਹਾ ਦੇ ਰਹੇ ਹੋ ਮੈਂ ਤੁਹਾਡੇ ਨਾਲ ਗੱਲਬਾਤ ਕਰਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਨੂੰ ਮਹਿਸੂਸ ਹੁੰਦਾ ਵੀ ਅਸੀਂ ਜੇ ਤੱਕ ਕੋਈ ਪਾਰਟੀਬਾਜ਼ੀ ਦਾ ਹੋਵੇ ਤਾਂ ਫਿਰ ਮੈਂ ਸੰਗ ਪੜਪੜ ਬੋਲਾਂ ਮੈਂ ਉਸ ਤਰ੍ਹਾਂ ਨਹੀਂ ਬੋਲ ਰਿਹਾ ਪਰ ਜਿਹੜੀ ਗੱਦੀ ਰਾਜ ਦਿੱਤੀ ਹੈ ਜੇ ਤੁਸੀਂ ਕਰਨੀ ਹੁਣ ਇਹਨਾਂ ਨੂੰ ਇਹ ਡਰ ਲੱਗਦਾ ਪਿਆ ਕਿ ਪਹਿਲਾਂ ਅਸੀਂ ਬਾਰਡਰ ਬੈਲਟ ਨੂੰ ਮਗਰ ਆ ਲਏਦੇ ਸੀਗੇ ਤੇ ਐਮਐਲਏ ਅਸੀਂ ਬੜਦੇ ਸੀ ਤੇ ਜਦੋਂ ਤੱਕ ਮੈਂ ਜਿਉਂਦਾ ਇਹ ਬੰਦੇ ਜੇ ਐਮਐਲਏ ਬੜ ਜਾਣ ਤੱਕ ਨਾਮ ਪਰ ਤੁਹਾਡੇ ਤੇ ਇੱਕ ਵੱਡਾ ਦੋਸ਼ ਏ ਆ ਕਿ ਪਹਿਲਾਂ ਤੁਹਾਡੀ ਆਕਾਉਡੀਓ ਰਿਕਾਰਡਿੰਗ ਲੀਕ ਹੋਈ ਸੀ ਕਹਿੰਦੇ ਉਦੋਂ ਤੁਸੀਂ ਜਦੋਂ ਮੰਤਰੀ ਸੀ ਤਾਂ ਤੁਹਾਨੂੰ ਮੰਤਰੀ ਪਦ ਤੋਂ ਇਸ ਕਰਕੇ ਲਾਇਆ ਗਿਆ ਸੀ ਕਿਉਂਕਿ ਪਾਰਟੀ ਨੂੰ ਇਹ ਸਾਬਤ ਹੋ ਗਿਆ ਸੀ ਵੀ ਤੁਸੀਂ ਪੈਸੇ ਖਾਣੇ ਹੋ ਤੁਸੀਂ ਭ੍ਰਿਸ਼ਟਾਚਾਰ ਕਰਦੇ ਹੋ ਬਿਲਕੁਲ ਗਲਤ ਮੈਂ ਕੇਰਿਵਾਲ ਸਾਹਿਬ ਨੂੰ ਮਿਲਿਆ ਸੀ ਇਨਕੁਆਇਰੀ ਕਰਾਓ ਜੀ ਮਾਨ ਸਾਹਿਬ ਨੂੰ ਵੀ ਕਹੇ ਸੀ ਇਨਕੁਆਇਰੀ ਕਰਾਓ ਉਹਦੀ ਕੋਈ ਇਨਕੁਆਇਰੀ ਹੋਈ ਜੀ ਨਹੀਂ ਕੀਤੀ ਉਹਨਾਂ ਦੀ ਮਰਜ਼ੀ ਸਰਕਾਰ ਦੀ ਮਰਜ਼ੀ ਪਰ ਮੈਂ ਆਪਣੇ ਸੀਨੀਅਰ ਬਾਊਸ ਸਾਰਿਆਂ ਨੂੰ ਕਿਹਾ ਕਿ ਤੁਸੀਂ ਇਨਕੁਆਇਰੀ ਕਰਾ ਲਓ ਅਗਲੇ ਮੈਂ ਦੋਚੀਆਂ ਤਾਂ ਕਰ ਵੀ ਕਰੋ ਤਾਂ ਉਦੋਂ ਵੀ ਇਹੀ ਜਿਹੜੀ ਤੁਹਾਨੂੰ ਦੱਸਿਆ ਕਿ ਭੰਡੀ ਪ੍ਰਚਾਰ ਜਿਹੜੇ ਨਾਲ ਰਹਿਣ ਵਾਲੇ ਸੀ ਨਾਲ ਰੋਟੀ ਪਾੜੀ ਖਾਣ ਵਾਲੇ ਸੀ ਇਹ ਉਹਨਾਂ ਦੀ ਕਰਤੂਤ ਸੀ ਵੀ ਜਦੋਂ ਬਣ ਗਏ ਕਮੇਟੀ ਤੇ ਕਬਜ਼ਾ ਟਰੱਕ ਯੂਨੀਅਨ ਜੇ ਟਰੱਕ ਫੜਨੇ ਚੜਨੇ ਪੈਸੇ ਲੈਣਾ ਇਹ ਤੰਦਾ ਮੈਂ ਕਦੇ ਕੀਤਾ ਨਹੀਂ ਜ਼ਿੰਦਗੀ ਚ ਤਾਂ ਉਦੋਂ ਵੀ ਇਸੇ ਚੀਜ਼ ਦਾ ਸ਼ਿਕਾਰ ਸੀ ਆ ਕਈ ਵਾਰੀ ਤੁਸੀਂ ਵੀਡੀਓ ਦੇਖੀ ਹੋਣੀ ਆ ਕਿ ਅਸੀਂ ਮਸਾ ਮੰਤਰੀ ਪਾਤੋਂ ਹਟਾਇਆ ਤੇ ਹੁਣ ਜਿਹੜਾ ਕੰਮ ਲਿਆ ਹੁਣ ਐਮਐਲਏ ਤੇ ਹਟਾਉਣਾ ਤੇ ਅਸੀਂ ਹਲਕਾ ਜਾਨ ਜਲਾਉਣਾ ਹਲਕਾ ਚਾਰਜ ਜੀਐਮਸੀ ਨਹੀਂ ਤੁਹਾਨੂੰ ਉਸ ਜਿਹੜੀ ਉਹ ਭ੍ਰਿਸ਼ਟਾਚਾਰ ਦੇ ਨਾਂ ਤੇ ਵੀਡੀਓ ਲੀਕ ਹੋਈ ਸੀ ਉਹਦੇ ਕਰਕੇ ਮੰਤਰੀਪਦ ਤੋਂ ਨਹੀਂ ਹਟਾਇਆ ਗਿਆ ਸੀ ਨਹੀਂ ਬਿਲਕੁਲ ਨਹੀਂ ਕਿ ਇਹ ਤੁਹਾਨੂੰ ਮੰਤਰੀਪਦ ਤੋਂ ਹਟਾਇਆ ਕਿਉਂ ਗਿਆ ਜੀ ਹਟਾਇਆ ਜਾਣਾ ਸੀ ਤਾਂ ਪਹਿਲੇ ਹਟਾ ਦਿੰਦੇ ਤੁਹਾਨੂੰ ਪਤਾ ਮੰਤਰੀ ਮੰਡਲ ਵਿੱਚ ਫੇਰ ਬਦਲ ਹੁੰਦਾ ਰਹਿੰਦਾ ਉਹ ਜੇ ਉਹ ਹਟਾਉਣਾ ਹੁੰਦਾ ਤਾਂ ਫਿਰ ਜਦੋਂ ਆਡੀਓ ਚੱਲੀ ਸੀ ਤੁਰੰਤ ਹਟਾ ਦਿੰਦੇ ਅਗਲੇ ਦਿਨ ਹਟਾ ਦਿੰਦੇ ਅਨੁਕਉਰੀ ਕਰਾ ਲੈਂਦੇ 6 ਮਹੀਨੇ ਬਾਅਦ ਹਟਾਇਆ ਤੇ ਪਾਰਟੀ ਇੱਥੇ ਇੱਕ ਵਿਧਾਨ ਹੁੰਦਾ ਕਿ ਜੋ ਸੀਨੀਅਰ ਬੌਸ ਕਹਿੰਦਾ ਉਹ ਮੰਨ ਲਓ ਜੇ ਮੈਨੂੰ ਮੰਤਰੀ ਵੀ ਆਪੇ ਬਣਾਏ ਸੀ ਮੈਂ ਕਿਹੜਾ ਉੱਥੋਂ ਮੰਤਰੀਪਦ ਲੈਣ ਗਿਆ ਸੀ ਐਮਐਲਏ ਬਣ ਕੇ ਤਾਂ ਮੈਂ ਮੁੱਖ ਮੰਤਰੀ ਸਾਹਿਬ ਮਾਨ ਸਾਹਿਬ ਨੂੰ ਮਿਲ ਰਿਹਾ ਮੰਤਰੀ ਬਣ ਕੇ ਮੈਂ ਕੇਰੀਵਾਲ ਸਾਹਿਬ ਨੂੰ ਮਿਲ ਰਿਹਾ ਕੋਈ ਮੇਰੀ ਜਾਣ ਪਛਾਣ ਨਹੀਂ ਤਾਂ ਇਹਦਾ ਮਤਲਬ ਇਹ ਨਹੀਂ ਸੀ ਜੇ ਜੇ ਪਾਰਟੀ ਨੂੰ ਇਹ ਲੱਗਿਆ ਕਿ ਇਹਦੇ ਨਾਲ ਕੋਈ ਫਰਕ ਪੈਂਦਾ ਪਾਰਟੀ ਕਹਿੰਦੇ ਰਜ਼ਾਈ ਦੇ ਦੋ ਦੇ ਤਾਂ ਬਸ ਮੈਂ ਪਾਰਟੀ ਦੀ ਮਰਿਆਦਾ ਚ ਰਹਿ ਕੇ ਮੈਂ ਪਾਰਟੀ ਦਾ ਸਿਪਾਹੀ ਹਾਂ ਮੈਂ ਕਿਹੜਾ ਕਿਤੇ ਸ਼ਾਮਲ ਹੋਣ ਲਈ ਬੜੀਆਂ ਵੱਡੀਆਂ ਵੱਡੀਆਂ ਖਬਰਾਂ ਲੱਗੀਆਂ ਸੀ ਕਿ ਫੌਜਾ ਸਿੰਘ ਸਾਬਕਾ ਇੰਸਪੈਕਟਰ ਸ਼ਾਮਲ ਹੋ ਗਿਆ ਜੀ ਵੱਡੀ ਕੁਝ ਨਹੀਂ ਸੀ ਅਕੇਸਰ ਸਿੰਘ ਬਸਤੀ ਗੁਰਦੁਆਰਾ ਸਾਹਿਬ ਦੇ ਵਿੱਚ ਮੇਰੇ ਪਾਰਟੀ ਦੇ ਵਰਕਰ ਸੀ ਜਿਨ੍ਹਾਂ ਨੇ ਮੈਨੂੰ ਪਾਰਟੀ ਸ਼ਾਮਲ ਕੀਤਾ ਸੀ। ਤੋਂ ਮੈਂ ਅੱਜ ਵੀ ਉਦੋਂ ਵੀ ਮੈਂ ਕਿਹਾ ਸੀ ਚਾਹੇ ਮੈਂ ਪੁਲਿਸ ਨੂੰ ਇੰਸਪੈਕਟਰ ਰਟਾਇਰ ਹੋਇਆ ਹੋਆ ਪਰ ਆਵਾਦੀ ਪਾਰਟੀ ਦਾ ਸਿਪਾਹੀ ਪਾਰਟੀ ਹੋ ਰਿਹਾ ਤੇ ਅੱਜ ਵੀ ਭਾਵੇਂ ਮੈਂ ਐਮਐਲਏ ਮੰਤਰੀ ਵੀ ਰਹਿ ਗਿਆ ਪਰ ਅੱਜ ਵੀ ਮੈਂ ਆਵਾਦੀ ਪਾਰਟੀ ਦਾ ਸਿਪਾਹੀ ਹਾਂ। ਸੱਚ ਅਸਲ। ਅੱਛਾ ਜੇਕਰ ਤੁਸੀਂ ਕਹਿੰਦੇ ਹੋ ਕਿ ਤੁਸੀਂ ਜਾਂ ਤੁਹਾਡੇ ਪੀਏ ਨੇ ਉਸ ਮੁੰਡੇ ਤੇ ਕੋਈ ਦਬਾਅ ਨਹੀਂ ਪਾਇਆ। ਉਸ ਮੁੰਡੇ ਨੇ ਗੋਲੀ ਤਾਂ ਮਾਰੀ ਆਪਣੇ ਆਪ ਨੂੰ ਆਤਮ ਹੱਤਿਆ ਤਾਂ ਕੀਤੀ ਹੈ। ਖੁਸ਼ੀ ਨਾਲ ਤਾਂ ਕੋਈ ਆਤਮ ਤਿਆਗ ਕਰਦਾ ਨਹੀਂ ਕਿਸੇ ਵੱਡੇ ਦਬਾ ਕਰਕੇ ਕੀਤੀ ਐ ਫਿਰ ਉਹਦੇ ਤੇ ਦਬਾ ਕੀਦਾ ਸੀ ਅ ਅਜਾਦ ਜੀ ਜਿਹੜੇ ਹਾਲਾਤ ਹੁੰਦੇ ਨੇ ਇਨਸਾਨ ਨੂੰ ਮਨਜ਼ੂਰ ਕਰਦੇ ਨੇ ਹੋ ਸਕਦਾ ਘਰ ਦੇ ਵਿੱਚ ਕਲੇਸ਼ ਹੋਵੇ ਕੋਈ ਘਰ ਦਾ ਝਗੜਾ ਹੋਇਆ ਹੋਵੇ ਜਾਂ ਕੋਈ ਵੀ ਹੋ ਸਕਦਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿ ਚੁੱਕਿਆ ਕਿ ਹੁਣ ਜੇ ਅੱਜ ਮੈਂ ਕੋਈ ਗੱਲ ਕਹਿਣਾ ਬਿਨਾਂ ਸੋਚੇ ਸਮਝੇ ਤਾਂ ਠੀਕ ਨਹੀਂ ਹੋਣੀ ਉਹ ਕੋਈ ਆਪਣਾ ਹੋ ਸਕਦਾ ਨਾ ਕਿ ਤਾਂ ਮੇਰਾ ਦਵਾ ਸੀ ਤੇ ਨਾ ਹੀ ਪੀਏ ਦਾ ਸੀ ਜੇ ਪੈਸਿਆਂ ਪਿੱਛੇ ਕਰੇ ਕਲੇਸ਼ ਸੀਗਾ ਤਾਂ ਪੈਸੇ ਪੇ ਜਿਹਨੇ ਲਏ ਉਹਦੇ ਤੋਂ ਲੈ ਲੈਣੇ ਚਾਹੀਦੇ ਸ਼ਿਕਾਇਤ ਕਰਨੀ ਚਾਹੀਦੀ ਅੱਜ ਵੀ ਸ਼ਿਕਾਇਤ ਦੇਣ ਤੇ ਸਵੇਰੇ ਪੈਸੇ ਮਿਲਣਗੇ ਜਾਂ ਕਾਰਵਾਈ ਪੱਕਾ ਦਾ ਹੋ ਜੂਗਾ ਕੀਤੀ ਨਹੀਂ ਤੁਸੀਂ ਐਮਐਲਏ ਸਾਹਿਬ ਪਿਛਲੇ ਦਿਨਾਂ ਤੋਂ ਪੱਤਰਕਾਰਾਂ ਦਾ ਮੀਡੀਆ ਦੇ ਫੋਨ ਨਹੀਂ ਚੱਕ ਰਹੇ ਤੁਸੀਂ ਕਿਸੇ ਨੂੰ ਰਿਪਲਾਈ ਨਹੀਂ ਦੇ ਰਹੇ ਕਿਉਂ ਆਜਾਜੀ ਡਿਊਟੀ ਲੱਗੀ ਹੋਈ ਹੈ ਉੱਥੇ ਸਾਰੀ ਦਿਹਾੜੀ ਸਾਨੂੰ ਚੋਣ ਪ੍ਰਚਾਰਲੀ ਆ ਮੈਂ ਅੱਜ ਤੁਹਾਡੇ ਘਰ ਕਿ ਆਇਆ ਕਿ ਜਲਦੀ ਜਾਣਾ ਨਹੀਂ ਤੇ ਉੱਥੇ ਰਹਿਸ਼ਤ ਰਹਿ ਦਾ ਇੰਤਜ਼ਾਮਾ ਇਨਾ ਸਫਰ ਕਰਕੇ ਉਹਨਾਂ ਤੀਲ ਮਚਾਉਣਾ ਬਰਬਾਦੀ ਆ ਵੀ ਸਾਰੀ ਦਿਹਾੜੀ ਪਬਲਿਕ ਵਿੱਚ ਜਾ ਕੇ ਸ਼ਾਮ ਨੂੰ ਆਪਦਾ ਉੱਥੇ ਆਰਾਮ ਕਰੋ ਇੱਥੇ ਮੈਂ ਤੁਹਾਡੇ ਪਰ ਫੋਨ ਤੇ ਪੱਖ ਦੇ ਦਿਆ ਕਰੋ ਤੁਸੀਂ ਚੈਨਲ ਨੂੰ ਫੋਨ ਦੇ ਉੱਤੇ ਜਿੱਥੇ ਖੜਿਆ ਲੈਕਚਰ ਚੱਲ ਰਿਹਾ ਬੋਲ ਰਿਹਾ ਉਹ ਗੱਲ ਨਹੀਂ ਬਣਦੀ ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ ਇਹ ਫੋਨ ਤੇ ਗੱਲ ਬਣਨੀ ਸੀ ਇਸ ਕਰਕੇ ਪੱਖ ਜਾਣਨਾ ਤਾਂ ਐਸੇ ਤਰ੍ਹਾਂ ਹੀ ਪਤਾ ਚੱਲਦਾ ਫੋਨ ਦੇ ਵਿੱਚ ਫੋਨ ਆ ਜਾਂਦਾ ਫੋਨ ਕੱਟਿਆ ਗਿਆ ਤੁਸੀਂ ਕਹੋਗੇ ਜਾਣ ਕੇ ਕੱਟਦਾ ਹੁੰਦਾ ਨਾ ਮੰਨ ਲਓ ਮੇਰਾ ਫੋਨ ਹੈ ਇਹ ਚੱਲ ਰਿਹਾ ਇਹਦੇ ਵਿੱਚ ਜਦੋਂ ਕੋਈ ਗੱਲ ਚੱਲਦੀ ਪਈ ਆਪਣੀ ਕੋਈ ਹੋਰ ਫੋਨ ਆ ਗਿਆ ਡਿਸਟਰਬੈਂਸ ਹੋ ਗਈ ਨਾ ਤੁਸੀਂ ਕਹੋਗੇ ਜਾਣ ਕੇ ਬੰਦ ਕਰ ਲਿਆ ਜਵਾਬ ਨਹੀਂ ਦਿੱਤਾ ਇਸ ਕਰਕੇ ਜਿਹੜੀ ਆਹ ਤੁਸੀਂ ਹੁਣ ਬੈਠ ਕੇ ਗੱਲਬਾਤ ਕਰ ਰਹੇ ਆ ਇਹ ਹੁੰਦਾ ਸਹੀ ਪੱਖ ਜਾਣਨਾ ਮੋਬਾਈਲਾ ਤੇ ਕਿਹੜੀ ਪੱਖ ਜਾਣੇ ਜਾਂਦੇ ਜੀ ਆਪਣੇ ਤੌਰ ਤੇ ਦੱਸਣਾ ਗੁਰੂ ਸਾਹਿਬ ਮੀਡੀਆ ਕੁਝ ਤਾਂ ਹੈਗੇ ਆ ਕਿ ਜਿਨ੍ਹਾਂ ਨੂੰ ਸਮਝ ਹੈਗੀ ਹੈ ਕਿ ਪੱਤਰਕਾਰਤਾ ਕੀ ਹੁੰਦੀ ਹੈ ਕਈਆਂ ਨੂੰ ਇਹ ਨਹੀਂ ਪਤਾ ਮर्यादा ਦਾ ਕਿ ਚਲੋ ਮੰਨ ਲਓ ਮੈਂ ਕੋਈ ਭਦੀ ਸ਼ਬਦਾਂ ਦੀ ਵਰਤਾਂ ਕਿਸੇ ਹੋਰ ਲਈ ਉਹ ਤਾਂ ਠੀਕ ਹੈ ਤੁਸੀਂ ਸਵਾਲ ਕਰਦੇ ਆ ਕਿਤੇ ਕਿਤੇ ਆਪ ਹੀ ਬੋਲਣ ਲੱਗ ਗਏ ਇੱਕ ਤੁਹਾਡੇ ਗਿਆਨੀ ਜਾਂ ਪਤਾ ਨਹੀਂ ਕੀ ਨਾਮ ਉਹਦਾ ਜਿਹੜਾ ਕਹਿੰਦਾ ਫੌਜਾ ਸਿੰਘ ਸਰਾਰੀ ਦੀ ਬਿਸ਼ਰਮੀ ਤੇ ਬਿਸ਼ਰਮਜੂਰ ਸ਼ਬਦ ਬੋਲੇ ਦਾੜੀ ਏਡੀ ਵਧਾਈ ਹੈ ਤੇ ਕੰਮ ਦੇਖੋ ਕੀ ਨੇ ਬੋਲਣ ਵੇਲੇ ਤਾਂ ਮर्यादा ਰੱਖ ਲਓ ਯਾਰ ਮੈਂ 66 ਸਾਲ ਮੇਰੇ ਸ਼ੁਰੂ ਹੋ ਗਏ ਨੇ 65 ਸਾਲ ਮੇਰੇ ਪੂਰੇ ਹੋ ਗਏ ਕੀ ਹੋਇਆ ਜੇ ਮੈਂ ਇੱਕ ਗਰੀਬ ਘਰ ਚ ਪੈਦਾ ਹੋ ਗਿਆ ਅਨਸੂਚਿਤ ਸਮਾਜ ਨਾਲ ਸੰਬੰਧ ਰੱਖਦਾ ਆ ਜਿਹੜੇ ਅੱਜ ਚੱਲ ਰਿਹਾ ਨਾ ਇਹ ਸਾਰਾ ਕੁਝ ਇਸੇ ਕਰਕੇ ਚੱਲ ਰਿਹਾ ਕਿ ਜਿਹੜੇ ਇਹ ਪਹਿਲਾਂ ਰਾਜਨੀਤੀ ਕਰਦੇ ਸੀ ਲੋਕ ਉਹ ਹੁਣ 14 ਦੇ ਕਿ ਫੌਜਾ ਸਿੰਧ ਰਾਜ ਸਿਕ ਸਮਾਜ ਦਾ ਸਬੰਧ ਰੱਖਦਾ ਤੇ 60% ਐਸੀ ਰਹਿੰਦੇ ਨੇ ਤੇ ਵੀ ਸਾਡੇ ਹੱਥ ਲੱਗਣੀ ਨਹੀਂ ਇਸ ਤਰ੍ਹਾਂ ਤਾਂ ਲੱਗ ਨਹੀਂ ਸਕਦੀ ਜੀ ਗੰਦੀ ਰਾਜਨੀਤੀ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਅਗਰ ਅਪ ਚੰਦਾ ਬਣ ਕੇ ਦਿਖਾਓ ਲੋਕਾਂ ਨੂੰ ਲੋਕ ਤੁਹਾਨੂੰ ਪਿਆਰ ਕਰਨ ਸੀਟ ਜਰਨਲ ਹੈ ਜਿੱਤਿਆ ਐਸੀ ਹੈ ਇਹ ਚੰਬੇ ਵਾਲੀ ਗੱਲ ਹੋ ਗਈ ਤੇ ਜਿਹੜਾ ਮੈਂ ਪੂਰਨੇ ਪਾਰਿਆ ਜੋ ਮੈਂ ਸਮਾਜ ਨੂੰ ਉਜਾਗਰ ਕਰ ਰਿਹਾ ਕੋਈ ਵੀ ਜੀਰਾ ਬੋਲ ਕੇ ਗਿਆ ਇੱਥੇ ਇੱਕ ਸਾਡੇ ਮੀਟਿੰਗ ਹੋਣ ਵਾਲੀ ਜਲਦੀ ਰਾਜ ਸਿਕ ਸਮਾਜ ਦੀ ਕੋਈ ਵੀ ਬੰਦਾ ਜੀਰਾ ਕਾਂਗਰਸ ਨੂੰ ਇਲੈਕਸ਼ਨ ਲੜੇਗਾ ਵੋਟ ਇਕ ਨਹੀਂ ਪਾਊਗਾ ਇਥੇ ਬੋਲ ਕੇ ਆ ਤੁਹਾਡਾ ਕੀ ਆਮਲਾ ਸ਼ਾਮਲਾ ਸਾਲਿਆ ਮੈਂ ਤੇ ਇਥੋਂ ਮੰਗ ਕੇ ਖਾਦਾ ਮੈਂ ਜਦੋਂ ਤੱਕ ਸਾਡੇ ਸਮਾਜ ਦੇ ਵਿੱਚ ਇਥੇ ਇਲੈਕਸ਼ਨ ਲੜੂਗਾ ਸਾਡਾ ਕੋਈ ਬੰਦਾ ਇੱਕ ਵੋਟ ਨਹੀਂ ਪਾਊਗਾ ਬਕਵਾਸ ਕਰਨਾ ਚੰਗੀ ਗੱਲ ਨਹੀਂ ਵਿੱਚ ਬੋਲਦੇ ਪਰ ਚੱਜ ਨਾਲ ਤਾਂ ਬੋਲੋ ਯਾਰ ਜੇ ਤੁਹਾਨੂੰ ਇਹ ਕਿਉਂ ਅਰਿੱਖਸ਼ ਤੇ ਆਇਆ ਸੀ ਵੀ ਮੈਂ ਤੇ ਇਥੋਂ ਮੰਗ ਕੇ ਖਾਦਾ ਗਲਤ ਹੈ ਨਾ ਕਿਸੇ ਤੇ ਇਸ ਤਰ੍ਹਾਂ ਹੁਣ ਮੇਰੇ ਸ਼ਬਦ ਵਿੱਚੋਂ ਮੂੰਹ ਚੋਂ ਨਿਕਲਗਾ ਕੁਸ਼ਾਲਾ ਤੂੰ ਤੁਸੀਂ ਵੀ ਗਾਲ ਕੱਢੀ ਐ ਸਾਲਿਆ ਮੇਰੇ ਮੂੰਹ ਚੋਂ ਨਹੀਂ ਕਿ ਜਦੋਂ ਨੌਕਰੀ ਕਰਦੇ ਸੀ ਨਾ ਇੱਕ ਕੁਛ ਦਿਨਾਂ ਤੋਂ ਜਿਵੇਂ ਆਪਾਂ ਨੂੰ ਕਹਦੇ ਨੇ ਵੀ ਟੌਰਚਰ ਕੀਤਾ ਗਿਆ ਪਰ ਇਹ ਸ਼ਬਦ ਚੰਗੇ ਨਹੀਂ ਹੈ ਸੌਰੀ ਵੀ ਨਹੀਂ ਕਹਣੇ ਚਾਹੀਦੇ ਪਰ ਜਿਹੜੀ ਉਹਨੇ ਸ਼ਬਦ ਆਪਲੀ ਵਰਤੀ ਰਿਕਸ਼ੇ ਤੇ ਆਇਆ ਸੀ ਦੱਸੋ ਮੈਂ ਰਿਕਸ਼ੇ ਤੇ ਆਇਆ ਸੀ ਮੇਰੇ ਕੋਲ ਸੈਂਟਰੋ ਕਾਰ ਸੀ ਅੱਜ ਵੀ ਹੈਗੀ ਪਰ ਉਹ ਉਹਨੂੰ ਵੀ ਚੰਗਾ ਨਹੀਂ ਸੀ ਉਹਦਾ ਫਰਜ ਨਹੀਂ ਬਣਦਾ ਸੀ ਚਲੋ ਜਿਹੜਾ ਸ਼ਬਦ ਮੈਂ ਉਹ ਤਾਂ ਮੇਰੀ ਜਿਵੇਂ ਕਹਿੰਦੇ ਨੇ ਕਿ ਪੁਲਿਸ ਦੀ ਆਦਤ ਹੁੰਦੀ ਮੇਰੇ ਅੱਜ ਕਈ ਕਈ ਵਾਰੀ ਕੋਈ ਮੂੰਹ ਚ ਗੱਲ ਨਿਕਲ ਜਾਂਦੀ ਸਾਲਾ ਕਹਿਣ ਦਾ ਸੌਰੀ ਕਹਿਣਾ ਪਰ ਇਹ ਨਹੀਂ ਕਹਿਣਾ ਚਾਹੀਦਾ ਸੀ ਜਿ ਰਿਕਸ਼ੇ ਤੇ ਆਇਆ ਸੀ ਉਹ ਹੋ ਗਿਆ ਆਹ ਹੋ ਗਿਆ ਉਹ ਬਣਾ ਕੇ ਯਾਰ ਕਮਾਲ ਦੀ ਗੱਲ ਹੈ ਵੀ ਮੇਰੇ ਕੋਲੇ ਮੈਂ ਪੁਲਿਸ ਦੀ ਪੈਨਸ਼ਨ ਮਿਲਦੀ ਮੈਨੂੰ 55000 ਰੁਪਏ ਕੋਈ ਇਦਰੋਂ ਐਮਐਲਏ ਵੱਲੋਂ ਮੇਰੇ ਬੱਚੇ ਨੌਕਰੀਆਂ ਕਰਦੇ ਰਹੇ 10-12 ਬਾਰੇ ਕਿਲੇ ਜ਼ਮੀਨ ਆ ਮੇਰੇ ਕੋਲੇ ਉਹ ਮੈਂ ਕੋਈ ਐਡਾ ਤਾਂ ਨਹੀਂ ਜਿਸ ਤਰ੍ਹਾਂ ਉਹ ਮੈਨੂੰ ਬੋਲ ਰਿਹਾ ਸੀ ਇਸ ਕਰਕੇ ਮੈਨੂੰ ਉਹਦੀ ਗੱਲ ਚੰਗੀ ਨਹੀਂ ਲੱਗੀ ਨਿਤ ਪਰਿਆ ਉਹ ਆਪਾ ਐਮਐਲਏ ਫੌਜਾ ਸਿੰਘ ਸਰਾਰੀ ਨੂੰ ਉਹ तमाम ਸਵਾਲ ਪੁੱਛੇ ਨੇ ਜਿਹੜੇ ਪਿਛਲੇ ਦਿਨਾਂ ਤੋਂ ਉਠਾਏ ਜਾ ਰਹੇ ਨੇ ਪਰਵਾਰ ਉਠਾ ਰਿਹਾ ਇੱਕ ਦੀਪਕ ਸ਼ਰਮਾ ਜਿਹੜਾ ਆਮ ਆਦਮੀ ਪਾਰਟੀ ਦਾ ਆਗੂ ਹੈ ਉਹ ਉਠਾ ਰਿਹਾ ਹੈ ਹੋਰ ਲੋਕ ਉਠਾ ਰਹੇ ਨੇ ਐਮਐਲਏ ਸਾਹਿਬ ਨੇ ਆਪਣੇ ਜਵਾਬ ਤੁਹਾਡੀ ਕਚਹਿਰੀ ਚ ਸਬਮਿਟ ਕਰ ਦਿੱਤੇ ਨੇ ਦੇਖੋ ਆਪਾਂ ਸਵਾਲ ਪੁੱਛਣ ਲੱਗਿਆ ਕੋਈ ਕਸਰ ਨਹੀਂ ਛੱਡੀ ਉਹਨਾਂ ਨੇ ਆਪਣੇ ਜਵਾਬ ਦਿੱਤੇ ਨੇ ਹੁਣ ਫੈਸਲਾ ਤੁਸੀਂ ਕਰਨਾ ਹੈ ਤੁਹਾਨੂੰ ਇਹਨਾਂ ਦੇ ਜਵਾਬਾਂ ਤੋਂ ਕਿੰਨੀ ਸੰਤੁਸ਼ਟੀ ਹੈ